ਪਿੰਕੀ, ਅੱਧੀ ਰਾਤ ਤੂੰ ਕਿੱਥੇ ਆ ਗਈ ਘਰੇ?
ਮੈਂ ਕਹਿੰਦੀ ਸੀ
ਤੂੰ ਘਰੇ ਜਾਂਦੀ, ਤੂੰ ਇੱਥੇ ਕੰਮ ਤੇ ਕਿਉਂ ਮੇਰੇ ਕੋਲ ਆ ਗਈ? ਤੈਨੂੰ ਪਤਾ ਉੱਪਰ ਜਾਂਦੀ ਸਿੱਧਾ, ਤੂੰ ਥੱਲੇ ਮਸ਼ੀਨਾਂ 'ਚ ਹੀ ਆ ਗਈ।
ਮੈਂ ਕਿਹਾ ਪਹਿਲਾਂ ਤੁਹਾਨੂੰ ਮਿਲ ਲੈਂਦੀ ਆ, ਫਿਰ ਜਾਊਂਗੀ ਮੰਮੀ ਹੋਣਾਂ ਕੋਲ।
ਉਹ ਨਾਲੇ ਇੰਨਾ ਟਾਈਮ ਰਾਤ ਨੂੰ ਕੱਲੀ ਕਿਉਂ ਆ ਗਈ ਤੂੰ?
ਕੱਲੀ ਨਹੀਂ, ਆਏ ਸੀ ਛੱਡਣ, ਪਰ ਮੋੜ ਤੇ ਛੱਡ ਕੇ ਚਲੇ ਗਏ।
ਲੈ, ਮੋੜ ਤੇ ਕੋਈ ਛੱਡ ਤਾਂ ਆ ਜਾਂਦਾ ਘਰੇ, ਫਿਰ ਕੀ ਹੋਇਆ?
ਮੈਂ ਕਿਹਾ ਸੀਗਾ, ਉਹ ਗੁੱਸੇ ਤੇ ਮੋੜ ਤੇ ਛੱਡ ਕੇ ਚਲੇ ਗਏ।
ਗੁੱਸਾ? ਆਪਣੀ ਕਿਹੜਾ ਕੋਈ ਲੜਾਈ ਹੋਈ ਆ ਉਹਦੇ ਨਾਲ?
ਲੜਾਈ ਨਹੀਂ, ਉਹ ਦੀਦੀ ਉਹਨਾਂ ਦੀ ਭੈਣ ਕਹਿੰਦੀ ਸੀ ਨਾ ਕਿ ਜਦ ਵਾਪਸ ਆਉਂਗੀ ਨਾ ਤਾਂ ਵਾਸ਼ਿੰਗ ਮਸ਼ੀਨ ਲੈ ਕੇ ਆਈਂ ਘਰੇ, ਵਾਸ਼ਿੰਗ ਮਸ਼ੀਨ ਖਰਾਬ ਹੋਈ ਆ। ਤੇ ਮੈਂ ਬੋਲਤਾ ਸੀਗਾ ਕਿ ਮੈਂ ਨਹੀਂ ਲੈ ਕੇ ਆਣਾ ਹਲੇ।
ਵਾਸ਼ਿੰਗ ਮਸ਼ੀਨ ਦਾ ਕੀ ਰੌਲਾ ਪਾ ਲਿਆ ਹੁਣ ਤੁਸੀਂ? ਵਾਸ਼ਿੰਗ ਮਸ਼ੀਨ ਤੇ ਸਾਡੀ ਨਾਲੇ ਪਹਿਲਾਂ ਜਦੋਂ ਵਿਆਹ ਹੋਇਆ ਇਹਨਾਂ ਨੇ ਕਿਹਾ ਸੀ ਸਾਨੂੰ ਕੁਝ ਨਹੀਂ ਚਾਹੀਦਾ, ਮੁੰਡਾ ਵਧੀਆ ਖਾਂਦਾ ਕਮਾਂਦਾ। ਹੁਣ ਸਾਨੂੰ ਥੋੜੀ ਆ ਹੋਣਾ ਵੀ ਹਾਂ ਵਾਸ਼ਿੰਗ ਮਸ਼ੀਨ ਦਾ ਕਿਹੜਾ ਚੱਕਰ ਪੈ ਗਿਆ ਵਿੱਚ?
ਉਹ ਪਤਾ ਦੀਦੀ ਛੁੱਟੀਆਂ ਤੇ ਆਏ ਸੀ, ਮੈਂ ਉਹਨਾਂ ਨੂੰ ਕਿਹਾ ਕਿ ਮੈਂ ਘਰੇ ਘੁੰਮ ਆਉਂਦੀ ਹਾਂ, ਮੈਂ 3-4 ਮਹੀਨੇ ਹੋ ਗਏ ਮੈਂ ਗਈ ਨਹੀਂ। ਤੇ ਕਹਿੰਦੇ ਜੇ ਤੂੰ ਜਾਣਾ ਵਾ ਤੇ ਪਹਿਲਾਂ ਤਾਂ ਕਹਿੰਦੇ ਜਦ ਮੈਂ ਆਈ ਹੁੰਦੀ ਆ ਤੈਨੂੰ ਤਦੋਂ ਹੀ ਜਾਣਾ ਹੁੰਦਾ। ਮੈਂ ਕਿਹਾ ਹੁਣ ਜੇ ਤੁਸੀਂ ਆਓਗੇ ਮੈਂ ਤਾਂ ਹੀ ਜਾਊਂਗੀ।
ਤੈਨੂੰ 3 ਮਹੀਨੇ ਹੋ ਗਏ ਆਈ ਨੂੰ, ਮੈਨੂੰ ਲੱਗਦਾ 3 ਮਹੀਨੇ ਬਾਅਦ ਤੂੰ ਆਈ ਹੈ।
ਫਿਰ ਉਹ ਕਹਿੰਦੇ ਕਿ ਜੇ ਹੁਣ ਤੂੰ ਚੱਲੀ ਆ ਤੇ ਫਿਰ ਵਾਸ਼ਿੰਗ ਮਸ਼ੀਨ ਲੈ ਕੇ ਆਈਂ, ਅਸੀਂ ਬਾਅਦ ਚ ਜੇ ਪੈਸੇ ਹੋਣਗੇ ਤੇ ਅਸੀਂ ਮੋੜ ਦਾਂਗੇ ਪੈਸੇ।
ਵਾਸ਼ਿੰਗ ਮਸ਼ੀਨ ਤਾਂ ਹੁਣ ਤੈਨੂੰ ਪਤਾ ਡੈਡੀ ਹੋਣੀ ਵੀ ਘਰੇ ਨਹੀਂ ਹੈਗੇ, ਉਹ ਵੀ ਚਾਚੀ ਹੁਣਾਂ ਦੇ ਇੱਥੇ ਵਿਆਹ ਸੀ, ਉੱਥੇ ਗਏ ਸੀ, ਮੈਂ ਤਾਂ ਕੰਮ ਕਰਕੇ ਗਿਆ ਨਹੀਂ।
ਮੈਂ ਵੀ ਉਹਨਾਂ ਨੂੰ ਇਹੀ ਕਿਹਾ ਸੀਗਾ ਕਿ ਘਰੇ ਕੀ ਪਤਾ ਮੰਮੀ ਹੋਣਾਂ ਨੇ, ਉਹਨਾਂ ਨੇ ਵੀ ਕਹਿੰਦੇ ਅਸੀਂ ਵਿਆਹ ਕੀਤਾ ਵਾ, ਸਾਡੇ ਕੋਲ ਤਾਂ ਤੰਗੇ। ਮੈਂ ਕਿਹਾ ਤੁਸੀਂ ਆਪ ਹੀ ਲੈ ਲਓ।
ਤੈਨੂੰ ਪਤਾ ਤੇਰੇ ਸਾਹਮਣੇ ਹੁਣ ਵਿਆਹ ਕੀਤਾ, ਸਾਰੇ ਖਰਚੇ ਕੀਤੇ ਆ ਉਹਨਾਂ ਦੇ, ਹੁਣ ਤੈਨੂੰ ਪਤਾ ਕੁੜੀ ਵਾਲੇ ਦੇ ਵਿਆਹ 'ਚ ਕਿੰਨਾ ਕੰਮ ਹੁੰਦਾ।
ਮੈਂ ਵੀ ਉਹਨਾਂ ਨੂੰ ਕਿਹਾ ਸੀਗਾ ਜੇ ਤੁਸੀਂ ਵਿਆਹ ਕੀਤਾ, ਅਸੀਂ ਵੀ ਤੇ ਕੀਤਾ ਹੀ ਆ।
ਕੀ ਹੁਣ ਜ਼ਿਆਦਾ ਪ੍ਰੈਸ਼ਰ ਪਾ ਰਹੇ ਆ?
ਬਹੁਤ ਤੰਗ ਕੀਤਾ ਸੀ ਉਹਨਾਂ ਨੇ, ਫਿਰ ਮੈਂ ਗੁੱਸੇ 'ਚ ਆ ਹੀ ਗਈ। ਮੈਂ ਕਿਹਾ ਚਲੋ ਮੈਂ ਆਪੇ ਚੱਲਣ ਜਾਵਾਂਗੀ, ਮੈਨੂੰ ਛੱਡਣ
ਗੁੱਸਾ ਕਰਿਆ ਤੇ ਕੋਈ ਹੱਲ ਨਹੀਂ ਹੁੰਦਾ ਹੈਗਾ। ਚੱਲ ਕੋਈ ਗੱਲ ਨਹੀਂ ਹੈਗਾ, ਵਾਸ਼ਿੰਗ ਮਸ਼ੀਨ ਕਹਿੰਦੇ ਆ ਤਾਂ ਆਪਾਂ ਮੈਂ ਦੇਖ ਲੈਣਾ, ਡੈਡੀ ਨਾਲ ਗੱਲ ਕਰਕੇ, ਉਹਨਾਂ ਨੂੰ ਤਾਂ ਹਫ਼ਤਾ ਲੱਗ ਜਾਣਾ ਉੱਥੇ।
ਪਰ ਐਵੇਂ ਥੋੜੀ ਹੁੰਦਾ, ਤੁਸੀਂ ਨਾਲ ਚੱਲ ਕੇ ਗੱਲ ਕਰਿਓ ਪਹਿਲਾਂ।
ਚੱਲ ਤੂੰ ਕੋਈ ਗੱਲ ਨਹੀਂ, ਤੂੰ ਡੈਡੀ ਹੋਣਾਂ ਨਾਲ ਗੱਲ ਨਾ ਕਰੀਂ, ਮੈਂ ਦੇਖਦਾ ਕੋਈ ਜੁਗਾੜ ਕਰਾ ਕੇ ਤੈਨੂੰ ਮਸ਼ੀਨ ਦਾ ਹੱਲ ਕਰਾ ਦੇਣਾ। ਠੀਕ ਹੈ ਕਿ ਨਹੀਂ?
ਪਰ ਤੁਸੀਂ ਇੱਕ ਵਾਰੀ ਕਹਿ ਕੇ ਵੀ ਆਏ ਉਹਨਾਂ ਨੂੰ ਨਾ ਕਿ ਵਾਰੀ ਵਾਰੀ ਸਿਰ ਥੋੜੀ ਚੀਜ਼ ਕੋਈ ਦਿੰਦਾ ਵਾ ਹੁਣ।
ਚੱਲ ਕੋਈ ਗੱਲ ਨਹੀਂ, ਮੈਂ ਦੇਖੂੰਗਾ ਜੇ ਐਤਕੀ ਤੈਨੂੰ ਲੈਣ ਆਊਗਾ ਜਾਂ ਮੈਂ ਤੈਨੂੰ ਛੱਡਣ ਜਾਊਂਗਾ। ਮੈਂ ਗੱਲ ਪਹਿਲਾਂ ਤਾਂ ਦੇਖੀਂ ਜੇ ਆਂਦਾ ਵਾ ਇੱਥੇ।
ਉਹ ਕਹਿੰਦੇ ਸੀ ਨਹੀਂ, ਮੈਂ ਤੈਨੂੰ ਛੱਡ ਗਿਆ ਵਾਂ, ਆਪ ਹੀ ਆ ਜੀਂ।
ਫੋਨ ਤੇ ਗੱਲ ਕਰ ਲਈਂ ਇੱਕ ਵਾਰੀ ਕਿ ਮਸ਼ੀਨ ਵਾਸਤੇ ਤਾਂ ਚੱਲ ਭਾਜੀ ਕਹਿੰਦਾ ਕੋਈ ਗੱਲ ਨਹੀਂ ਹੈਗੀ, ਪਰ ਅਸੀਂ ਗਾਂਹ ਤੋਂ ਵੀ ਉਹਨੇ ਵੀ ਆਪਣੇ ਪੈਸੇ ਜੋੜੇ ਹੋਏ ਹੁਣ, ਮੇਰੇ ਕੋਲ ਪੈਸੇ ਪਏ ਆ ਕੰਮ ਦੇ, ਮੈਂ ਉਹ ਤੋਂ ਮਸ਼ੀਨ ਲੈ ਦੂੰਗਾ, ਜੇ ਕੱਲ ਨੂੰ ਨਾ ਮੋੜਨਗੇ ਫੇਰ?
ਉਹੀ ਗੱਲ ਆ ਨਾ ਹੁਣ, ਨਾਲੇ ਉਹ ਕਿਹੜਾ ਫਿਰ 2-4 ਦਿਨਾਂ ਨੂੰ ਹੀ ਮੋੜ ਦੇਣਗੇ, ਉਹਨਾਂ ਨੂੰ ਵੀ ਟਾਈਮ ਹੀ ਲੱਗ ਜਾਣਾ।
ਚੱਲ ਫਿਰ ਕੋਈ ਗੱਲ ਨਹੀਂ, ਤੂੰ ਏਦਾਂ ਕਰ ਨਾ, ਚੱਲ ਆਜਾ ਚਾਹ ਪਾਣੀ ਪੀ ਲਾ, ਮੈਂ ਲਿਆ ਦੇਣਾ ਤੈਨੂੰ ਕੋਲਡ ਡਰਿੰਕ ਵਗੈਰਾ, ਠੰਡਾ ਪੀ ਲਾ। ਤੇ ਸਵੇਰੇ ਫਿਰ ਤੂੰ ਇੱਕ ਵਾਰੀ ਜ਼ਰੂਰ ਗੱਲ ਕਰੀਂ ਉਹਨਾਂ ਨਾਲ।
ਠੀਕ ਹੈ ਕੋਈ।
ਠੀਕ ਹੈ, ਵੀ ਮਸ਼ੀਨ ਬਾਰੇ ਕੋਈ ਨਹੀਂ ਮੰਨ ਗਏ ਆ, ਪਰ ਤੁਸੀਂ ਲੈਣ ਆ ਜਾਓ ਵੀ ਉਹਨਾਂ ਵੀਰੇ ਕੋਲ ਤਾਂ ਆਇਆ ਨਹੀਂ ਜਾਣਾ, ਮੰਮੀ ਹੋਣੀ ਬਾਹਰ ਗਏ ਆ ਹਫ਼ਤੇ ਬਾਅਦ।
ਠੀਕ ਹੈ, ਮੈਂ ਕਹਿ ਕੇ ਦੇਖਦੀ।
ਠੀਕ ਆ, ਨਾਲੇ ਤੂੰ ਫੋਨ ਫੋਨ ਕਰ ਲਿਆ ਕਰ, ਮੰਮੀ ਹੋਣੀ ਕਹਿੰਦੇ ਫੋਨ ਹੀ ਨਹੀਂ ਕਰਦੀ ਤੂੰ।
ਟਾਈਮ ਹੀ ਹੁਣ ਪਤਾ ਦੀਦੀ ਆਈ ਹੋਈ ਹੈ ਤੇ ਫਿਰ ਜੇ ਮਾੜਾ ਮੋਟਾ ਵੀ ਫੋਨ ਚਲਾਓ ਫਿਰ ਬੋਲਣ ਲੱਗ ਜਾਂਦੀ ਆ।
ਨਾਲੇ ਹੁਣ ਤੂੰ ਫੋਨ ਲੈ ਕੇ ਨਹੀਂ ਆਈ ਹੋਣੀ?
ਨਹੀਂ, ਉਹ ਕਹਿੰਦੀ ਸੀ ਤੂੰ ਕੀ ਫੋਨ ਕਰਨਾ ਉੱਥੇ ਜਾ ਕੇ, ਤੈਨੂੰ ਕੀ ਲੋੜ ਆ ਹੁਣ।
ਇਦਾਂ ਦੇ ਹੈਗੇ ਨਹੀਂ ਸੀਗੇ, ਪਤਾ ਨਹੀਂ ਇਦਾਂ ਕਿਉਂ ਕਰਨ ਲੱਗ ਗਏ।
ਸਾਰਾ ਟਾਈਮ ਕੰਮ ਹੀ ਕਰਦੇ, ਜੇ ਮਾੜਾ ਮੋਟਾ ਫੋਨ ਚਲਾ ਲਓ ਫਿਰ ਬੋਲਣ ਲੱਗ ਜਾਂਦੀ ਹੈ, ਤੈਨੂੰ ਕੋਈ ਕੰਮ ਹੈ ਨਹੀਂਗਾ।
ਜ਼ਿਆਦਾ ਮੰਮੀ ਬੋਲਦੀ?
ਨਹੀਂ, ਦੀਦੀ ਜੋ ਕਹਿੰਦੀ ਮੰਮੀ ਵੀ ਉਹੀ ਕਹਿੰਦੀ ਆ। ਸਾਰਾ ਘਰ ਚ ਉਹੀ ਚੱਲਦੀ, ਉਹਨਾਂ ਦੀ ਚੱਲਦੀ ਆ, ਉਹੀ ਜੋ ਕਹਿੰਦੇ ਉਹੀ ਹੁੰਦਾ।
ਚੱਲ ਕੋਈ ਗੱਲ ਨਹੀਂ, ਉਹ ਵੀ ਕਿੰਨਾ ਚਿਰ, ਜਦੋਂ ਵਿਆਹ ਵੀ ਹੋ ਗਿਆ।
ਮੰਮੀ ਨੇ ਤਾਂ ਮਸ਼ੀਨ ਨੂੰ ਵੀ ਨਹੀਂ ਕਿਹਾ ਸੀਗਾ, ਕਹਿੰਦੇ ਦੀਦੀ ਨੇ ਕਹੀ ਤਾਂ ਲੈ ਕੇ ਆਣੀ ਆ।
ਚੱਲ ਕੋਈ ਗੱਲ ਨਹੀਂ ਹੈਗੀ, ਫਿਰ ਏਦਾਂ ਕਰ, ਤੂੰ ਹੁਣ ਚਾਹ ਪਾਣੀ ਪੀ ਲਾ, ਫਰੈਸ਼ ਹੋਇਆ, ਰੋਟੀ ਪਾਣੀ ਬਣਿਆ ਵਾ ਤੇ ਖਾ ਲਾ। ਤੇ ਕੋਈ ਗੱਲ ਨਹੀਂ, ਫਿਰ ਮੈਂ ਮੰਮੀ ਹੋਣਾਂ ਨੂੰ ਗੱਲ ਕਰ ਲਾ ਫੋਨ ਤੇ, ਨਾਲ ਮੇਰੇ ਫੋਨ ਤੋਂ ਕਿ ਮੈਂ ਆਈ ਹੋਈ ਆ। ਜੇ ਕਹਿੰਦੇ ਆ, ਜੇ ਆ ਸਕਦੇ ਆ ਤਾਂ ਆ ਜਾਣਗੇ, ਨਹੀਂ ਤਾਂ ਫਿਰ ਤੂੰ ਮੰਮੀ ਹੋਣਾਂ ਦੱਸੀ ਮੈਂ ਮਸ਼ੀਨ ਦਾ ਹੱਲ ਕਰਾਉਣਾ ਵਾ, ਉਹਨਾਂ ਨੂੰ ਬੁਲਾ ਲਈ, ਉੱਥੋਂ ਹੀ ਦੁਕਾਨ ਤੋਂ ਲਗਾ ਦੂੰਗਾ, ਉੱਥੋਂ ਹੀ ਲੈ ਜਿਓ।
ਠੀਕ ਹੈ।
ਡੈਡੀ ਨੂੰ ਦੱਸਾਂਗੇ ਵੀ ਪ੍ਰੈਸ਼ਰ ਦਾ ਪਤਾ, ਟੈਨਸ਼ਨ ਲੈ ਜਾਂਦੇ ਡੈਡੀ ਵੀ।
ਹਾਂਜੀ, ਉਹ ਤਾਂ ਹੈ ਹੀ ਆ।
ਠੀਕ ਹੈ ਕਿ ਨਹੀਂ? ਚੱਲ ਕੋਈ ਗੱਲ ਨਹੀਂ ਹੈ, ਪਰ ਉਹਨਾਂ ਨੂੰ ਗੱਲ ਕਰਨੀ ਕਿ ਹੁਣ ਵੀਰਾ ਮੇਰਾ ਇੰਨੇ ਕੀ ਕਰ ਸਕਦੇ ਆ, ਗਾਂਹ ਤੋਂ ਕੋਈ ਚੀਜ਼ ਵਾਸਤੇ ਕਿਉਂ ਨਾ ਵੀ ਮੁਸ਼ਕਲ ਹੋ ਜਾਂਦੀ ਹੈ ਸਾਨੂੰ ਵੀ ਘਰੇ।
ਕੋਈ ਨਹੀਂ ਮੈਂ
ਠੀਕ ਹੈ ਨਹੀਂ? ਚੱਲ ਆ ਫਰੈਸ਼ ਹੋਇਆ, ਚਾਹ ਪਾਣੀ ਪੀ ਲਾ ਉੱਪਰ।
ਚਲੋ ਠੀਕ।
ਆਇਆ ਮਹਾਰਾਣੀ ਦਾ ਕੋਈ ਫੋਨ ਫੋਨ ਕਿ ਨਹੀਂ ਹਲੇ?
ਫੋਨ ਕੋਈ ਦੇ ਕੇ ਨਹੀਂ, ਤੁਸੀਂ ਉਹਨੂੰ ਤੋਰਿਆ ਤਾਂ ਫੋਨ ਕਿੱਥੋਂ ਆਉਣਾ ਸੀਗਾ?
ਤੇ ਇੱਕ ਅੱਧਾ ਫੋਨ ਤਾਂ ਦੇ ਦਿੰਦੇ ਇਹਨੂੰ, ਹਾਲ ਚਾਲ ਤਾਂ ਪੁੱਛ ਲੈਂਦੇ ਦਾ।
ਹੁਣ ਮੈਨੂੰ ਕੀ ਪਤਾ, ਮੈਂ ਉਦੋਂ ਆਕਾਸ਼ ਨੂੰ ਵੀ ਕਿਹਾ ਮੈਂ ਫੋਨ ਦੇਈਏ ਤੇ ਬਾਹਰੋਂ ਮੋੜਾ ਤੇ ਇਹਨੇ ਫੋਨ ਉਹਨੂੰ ਕੀ ਦੇ ਕੇ ਆਉਣਾ ਸੀਗਾ?
ਤੇ ਫਿਰ ਫੋਨ ਫਾਨ ਤਾਂ ਕੋਈ ਕੀਤਾ ਨਹੀਂ ਹੋਣਾ ਉਹਨੇ ਸਵੇਰ ਦਾ।
ਕੋਈ ਫੋਨ ਹੀ ਨਹੀਂ ਆਇਆ ਉਹਦਾ, ਕੋਈ ਵੀ ਨਹੀਂ ਆਇਆ ਸਾਨੂੰ ਫੋਨ ਕੋਈ।
ਤੇ ਆਕਾਸ਼ ਨੂੰ ਕੁਛ ਨੂੰ ਆਇਆ ਕੋਈ ਫੋਨ ਕਿ ਨਹੀਂ ਹਲੇ?
ਪਤਾ ਨਹੀਂ, ਆਕਾਸ਼ ਆਉਂਦਾ ਤੈਨੂੰ ਪੁੱਛਦੀ ਆ ਮੈਂ, ਪਤਾ ਨਹੀਂ ਕਿੱਥੇ ਗਿਆ ਆ।
ਚਲ ਆਮ ਤੋਂ ਪੁੱਛ।
ਹਾਂਜੀ ਮੰਮੀ, ਕੀ ਹੋਇਆ?
ਕੋਈ ਫੋਨ ਫਾਨ ਆਇਆ ਪਿੰਕੀ ਦਾ ਕੋਈ ਕਿ ਨਹੀਂ?
ਫੋਨ ਤਾਂ ਮੈਨੂੰ ਆਇਆ ਨਹੀਂ, ਕੀ ਹੋਇਆ ਹੁਣ?
ਮੈਂ ਕੋਈ ਫੋਨ ਹੀ ਨਹੀਂ ਆਇਆ, ਇਹਨੂੰ ਪੁੱਛਣ ਡਈ ਆ, ਕਹਿੰਦੀ ਮੈਨੂੰ ਨਹੀਂ ਪਤਾ। ਮੈਂ ਤੁਸੀਂ ਫੋਨ ਵੀ ਨੀ ਉਹਨੂੰ ਕੋਈ ਦਿੱਤਾ ਵੀ ਚੱਲ ਫੋਨ।
ਮੈਂ ਤੁਹਾਨੂੰ ਉਦੋਂ ਦੇਖਿਆ ਨਾ, ਮੈਂ ਕਿਹਾ ਮੈਂ ਚੱਲ ਰੋਟੀ ਰੂਟੀ ਦਿੰਦੇ ਆ, ਤੁਸੀਂ ਤਾਂ ਇੱਧਰ ਬੈਠੇ ਗੱਲਾਂ ਕਰ- ਕੀ ਹੋਇਆ ਤੇ ਫੋਨ?
ਫੋਨ ਫੋਨ ਦੇ ਕੇ ਨਹੀਂ ਤੋਰਿਆ ਉਹਨੂੰ?
ਫੋਨ ਛੱਡ ਗਈ ਆਪਣਾ ਉਹ।
ਕਿਉਂ?
ਮੈਨੂੰ ਕੀ ਪਤਾ।
ਉਹਦੇ ਭਰਾ ਦੇ ਫੋਨ ਤੋਂ ਫੋਨ ਫੋਨ ਨਹੀਂ ਆਇਆ ਕੋਈ?
ਮੈਨੂੰ ਨਹੀਂ ਆਇਆ, ਉਹਨੇ ਕੀਤਾ ਨਹੀਂ ਫੋਨ ਗੱਲ ਦਾ ਨੇ ਗੁੱਸੇ ਚ ਹੋਣੀ।
ਤੇ ਆਪ ਹੀ ਕਰ ਲੈਣਾ ਸੀ ਫਿਰ ਇੱਕ ਵਾਰੀ।
ਮੈਂ ਕਿਹਾ ਆਪ ਹੀ ਕਰੋਗੇ, ਮੇਰੇ ਤੋਂ ਕਰ ਨਹੀਂ ਹੋਇਆ। ਮੈਂ ਸਵੇਰੇ ਵੀ ਕੰਮ ਤੇ ਚੱਲ ਗਿਆ ਤਾਂ ਨਹੀਂ ਮੈਂ ਰੋਟੀ ਖਾਧੀ। ਮੈਂ ਕਿਹਾ ਚੱਲ ਦੁਪਹਿਰੇ ਦੇ ਜੂਗੇ ਮੈਨੂੰ, ਮੈਂ ਖਾ ਲੂੰਗਾ। ਹੁਣ ਦੁਪਹਿਰੇ ਵੀ ਮੈਂ ਬਾਹਰੋਂ ਖਾਧੀ ਆ।
ਮੇਰੀ ਤਾਂ ਬੈਠ ਸਿਹਤ ਖਰਾਬ ਸੀ, ਮੈਂ ਤਾਂ ਨਹੀਂ ਪਕਾ ਸਕੀ। ਮੈਂ ਹੁਣ ਕੀ ਕਰਦੀ ਫਿਰ ਮੈਂ?
ਪਿੰਕੀ ਕਰੇ ਜਾਂਦੀ ਰੋਟੀ ਨਾਲੇ ਸਵੇਰੇ ਪਤਾ ਹੈ ਉਹਨੇ ਕੰਮ ਤੇ ਜਾਣਾ, ਰੋਟੀ ਨਾਲੇ ਮਿਲ ਜਾਂਦੀ ਮੈਨੂੰ।
ਰਹਿਣ ਦੇ, ਪਾਣੀ ਤੇ ਚੱਕ ਚੱਕ ਕੇ ਪੀਂਦਾ ਹੁੰਦਾ ਸੀ ਆਪ ਹੀ।
ਉਦੋਂ ਬਿਮਾਰ ਸੀਗੀ ਤਾਂ ਪਾਣੀ ਪੀਤਾ। ਮੰਮੀ, ਤੁਸੀਂ ਇਹਨੂੰ ਸਮਝਾਉਂਦੇ ਕਿਉਂ ਨਹੀਂ ਆਏ?
ਬਸ ਕਰ, ਰਹਿਣ ਦੇ। ਤੈਨੂੰ ਆਪ ਉਹਦਾ ਬਿਮਾਰੀ ਦੇਖਦੀ, ਮੰਮੀ ਬਿਮਾਰ ਉਹ ਨਹੀਂ ਦੇਖਦੀ ਤੈਨੂੰ?
ਉਦੋਂ ਬੁਖਾਰ ਸੀ ਉਹਨੂੰ, ਮੈਂ ਤਾਂ ਗਿਆ ਸੀਗਾ।
ਅੱਜ ਮੰਮੀ ਬਿਮਾਰ ਹੈ ਫਿਰ ਅੱਜ ਰੋਟੀ ਆਪ ਬਣਾ ਖਾ ਲਓ ਫਿਰ।
ਤੇ ਦੁਪਹਿਰੇ ਬਾਹਰੋਂ ਖਾਧੀ ਹੋਣੀ, ਬਾਹਰੋਂ ਖਾ ਲੂੰਗਾ ਫਿਰ।
ਖਾ ਲਓ ਫਿਰ।
ਆਪ ਤੁਹਾਡੇ ਹੱਥ, ਤੁਸੀਂ ਆਪ ਨਹੀਂ ਬਣਾ ਸਕਦੇ ਆ ਕਿ ਮਾੜੀ ਮੋਟੀ ਕਦੇ?
ਮੰਮੀ ਬਿਮਾਰ ਆ ਹੁਣ।
ਤੂੰ ਚੁੱਪ ਕਰੋ ਹੁਣ। ਕੋਈ ਫੋਨ ਫਾਨ ਆਇਆ ਨਹੀਂ ਉਹਦਾ? ਕੋਈ ਨਹੀਂ ਆਇਆ?
ਮੈਨੂੰ ਨਹੀਂ ਮੰਮੀ ਉਹਨੇ ਫੋਨ ਕੀਤਾ ਕੋਈ ਅਜੇ ਤੱਕ।
ਜਦੋਂ ਲੋੜ ਹੁੰਦੀ ਆ ਉਦੋਂ ਫੋਨ ਲੈ ਕੇ ਨਹੀਂ ਜਾਂਦੀ, ਉਦਾਂ ਇੱਥੇ ਫੋਨ ਚਲਾਉਂਦੀ ਰਹਿੰਦੀ ਆ ਪੂਰਾ ਦਿਨ।
ਲੋੜ ਨੂੰ ਹੁਣ ਅਸੀਂ ਉਹਨਾਂ ਕੋਲ ਚੀਜ਼ਾਂ ਮੰਗਣੀਆਂ ਯਾਰ? ਮੰਮੀ, ਤੁਸੀਂ ਸਮਝਾਉਂਦੇ ਕਿਉਂ ਨਹੀਂ ਹੈਗੇ?
ਫੋਨ ਤਾਂ ਲੈ ਕੇ ਜਾਂਦੀ ਹੈਗੀ ਫੋਨ, ਇੱਥੇ ਹੀ ਫੋਨ ਚਲਾਉਂਦੀ ਰਹਿੰਦੀ ਬੈਠੀ ਬਸ। ਜੇ ਲੋੜ ਆ ਹੁਣ ਲੈ ਕੇ ਨਹੀਂ ਗਈ ਵੀ ਪੁੱਛਣਗੇ ਫੋਨ ਕਰਕੇ ਮੈਨੂੰ।
ਤੁਸੀਂ ਤਾਂ ਹਰ ਟਾਈਮ ਬੋਲਦੇ ਹੀ ਰਹਿੰਦੇ ਹੋ, ਤੁਹਾਨੂੰ ਸਹੀ ਦੱਸਾਂ ਤਾਂ।
ਲੈ ਚੁੱਪ ਕਰ ਜਾ ਤੂੰ, 24 ਘੰਟੇ ਸਾਈਡ ਹੀ ਲੈਂਦਾ ਰਹਿਣਾ ਹੈ।
ਕਾਹਦੀ ਸਾਈਡ ਲੈਣਾ ਹੁਣ? ਮਾੜਾ ਮੋਟਾ ਬੰਦਾ ਸਟੈਂਡ ਲੈਣਾ ਹੀ ਹੈ ਇੱਕ ਦੂਜੇ ਦਾ।
ਲੈਣਾ। ਹੁਣ ਆਉਣ ਉਹਨੂੰ ਕੀ ਕਹਿੰਦੀ ਆ?
ਆਉਣ ਨੂੰ ਮੇਰੀ ਗੱਲ ਹੀ ਨਹੀਂ ਹੋਈ ਤੇ ਮੈਂ ਤੁਹਾਨੂੰ ਕੀ ਦੱਸਾਂ ਅਜੇ।
ਫਿਰ ਤੂੰ ਉਹਦੇ ਭਰਾ ਨੂੰ ਫੋਨ ਲਾ ਲੈਂਦਾ ਨਾ, ਆਪਣੇ ਸਾਲੇ ਨੂੰ ਲਾਉਂਦਾ ਫੋਨ ਤੇ ਗੱਲ ਕਰ ਲੈਂਦਾ।
ਕੋਈ ਨਾ, ਮੈਂ ਗੱਲ ਕਰਕੇ ਦੇਖ ਲੈਂਦਾ ਕੀ ਕਹਿੰਦੇ ਆ।
ਆਹੋ।
ਉਹਨੇ ਕੱਲ ਦਾ ਫੋਨ ਨਹੀਂ ਕੀਤਾ, ਉਹ ਵੀ ਗੁੱਸੇ 'ਚ ਹੋਣੀ ਆ। ਤੁਸੀਂ ਕਿਹਾ, ਤੁਸੀਂ ਤੁਹਾਡੀ ਗੱਲ ਹੋਈ, ਤੁਹਾਨੂੰ ਦੱਸ ਕੇ ਗਈ ਸੀ ਉਦਾਂ?
ਮੈਨੂੰ ਤਾਂ ਨਹੀਂ ਦੱਸ ਕੇ ਗਈ, ਮੰਮੀ ਨਾਲ ਹੀ ਗੱਲ ਹੋਈ, ਮੰਮੀ ਨੂੰ ਦੱਸ ਕੇ ਗਈ।
ਮੇਰੇ ਨਾਲ ਗੱਲ ਹੋਈ ਜਾਂਦੀ, ਮੰਮੀ ਚੱਲੀ, ਮੈਂ ਕਿਹਾ ਜਾ ਆ, ਮੈਂ ਤਾਂ ਕੁਛ ਨਹੀਂ ਕਿਹਾ। ਮੈਂ ਤਾਂ ਇਹੀ ਪੁੱਛਿਆ ਮੈਂ ਤੇਰੀ ਦੀਦੀ ਨੇ ਕੀ ਕਿਹਾ ਸੀ, ਜੋ ਸੁਨੇਹਾ ਦਿੱਤਾ ਸੀ ਤੈਨੂੰ ਪਤਾ? ਕਹਿੰਦੀ ਹਾਂ ਮੰਮੀ ਨੂੰ ਹਾਂਜੀ ਪਤਾ ਆ। ਬਸ ਆਹੀ ਗੱਲ ਹੋਈ, ਹੋਰ ਤਾਂ ਗੱਲ ਨਹੀਂ ਹੋਈ ਕੋਈ।
ਮੈਨੂੰ ਤਾਂ ਨਹੀਂ ਦੱਸ ਕੇ ਗਈ ਹੈਗੀ।
ਇਹ ਮੈਨੂੰ ਕਹੀ ਜਾਵੇ ਉਹਦੇ ਨਾਲ ਮੈਂ ਗੱਲ ਕਰ ਲੈਂਦੇ ਭਰਾ ਨਾਲ ਗੱਲ ਚੰਗਾ ਲੱਗਦਾ ਏਦਾਂ ਵੀ? ਤੁਸੀਂ ਦੱਸੋ ਪਹਿਲਾਂ।
ਮੈਂ ਤਾਂ ਇੰਨਾ ਕਿਹਾ ਸੀ ਵੀ ਸੈਲਰੀ ਨਹੀਂ ਮਿਲੀ, ਮੈਂ ਸੈਲਰੀ ਜਦ ਮਿਲ ਗਈ ਮੈਂ ਪੈਸੇ ਦੇ ਦੂੰਗੀ। ਮੈਂ ਕਿਹੜਾ ਕਿਹਾ ਸੀ ਤੂੰ ਉਹਨਾਂ ਕੋਲੋਂ ਮੰਗ ਕੇ ਲੈ ਕੇ ਆ।
ਯਾਰ ਪੈਸੇ ਦੀ ਗੱਲ ਨਹੀਂ, ਹੁਣ ਉਹ ਕਿਹੜਾ ਘਰੋਂ ਐਡੇ ਵੱਡੇ ਹੈਗੇ ਜਿਹੜਾ ਆਪਾਂ ਉਹਨਾਂ ਕੋਲ ਚੀਜ਼ਾਂ ਮੰਗੀ ਜਾਈਏ।
ਮੈਂ ਤਾਂ ਇਹ ਕਿਹਾ ਹੀ ਨਹੀਂ ਉਹਨਾਂ ਨੂੰ।
ਹੁਣ ਉਹ ਆਪ ਘਰੋਂ ਉਧਰ ਨੇ ਮੱਤ ਫਸਾਤੀ ਆ।
ਤੇ ਤੁਸੀਂ ਲੈ ਲਓ ਨਵੀਂ ਫਿਰ ਆਪ।
ਲੈ ਲਾਂਗੇ ਆਪਣੀ, ਕਿਹੜਾ ਇਹ ਕੁਛ ਹੋਇਆ ਦੀ ਲੋੜ ਆ, ਜੇ ਜਦ ਤੱਕ ਉਹ ਚੱਲਦੀ ਚਲਾਈ ਜਾਵਾਂਗੇ, ਮੁੜ ਕੇ ਕਰ ਲਾਂਗੇ, ਲੈ ਲਾਂਗੇ।
ਲੋੜ ਆ ਫਿਰ ਧੋਈ ਜਾਓ। ਉਹ ਕਹਿੰਦੀ ਉਹ ਨਹੀਂ ਚੱਲਦੀ ਮੇਰੇ ਕੋਲੋਂ।
ਤੇ ਕੋਈ ਨਾ ਹੱਥ ਨਾਲ ਧੋ ਲਾਂਗੇ, ਹੱਥ ਤਾਂ ਹੈਗੇ ਆ ਨਾ, ਹੱਥ ਟੁੱਟੇ ਆ।
ਉਹ ਧੋ ਲਿਓ। ਹੱਥ ਨੂੰ ਮੈਂ ਕਿਹਾ ਸੀ, ਉਹ ਕਹਿੰਦੀ ਮੇਰੇ ਤੋਂ ਹੱਥਾਂ ਨਾਲ ਨਹੀਂ ਧੋ ਹੁੰਦੇ।
ਫਿਰ ਤੂੰ ਆਪਣੇ ਕੱਪੜੇ ਧੋ, ਆਪਣੇ ਵੀ ਧੋਂਦੀ ਹੈਗੀ।
ਮੈਨੂੰ ਕਿਹਾ ਮੈਂ ਤਾਂ ਚੱਲ ਜਾਣਾ, ਤੁਸੀਂ ਧੋਈ ਜਾਇਓ ਮਗਰੋਂ ਫਿਰ।
ਇਹਨੂੰ ਕਿਹਾ ਤੂੰ ਜਾ ਅੱਜ ਹੀ ਚੱਲ ਜਾਣਾ, ਕੱਲ ਨੂੰ ਜਾਣਾ ਇਹਨੇ।
ਹਾਂ, ਚੱਲ ਜਾਣਾ ਮੈਂ ਤਾਂ ਫਿਰ, ਤੁਸੀਂ ਆਪਣਾ ਆਪੇ ਕਰੀ ਜਾਇਓ।
ਹਾਂ ਚੱਲ ਜਾਣਾ ਚੱਲ ਜਾਣਾ,
ਹਾਂ, ਆਪਣਾ ਆਪ ਹੀ ਲੰਗਰ ਲਾ ਕੇ ਖਾ ਲਿਓ, ਮੈਂ ਨੀ ਖਾਣੇ
ਚੱਲ ਚੁੱਪ ਕਰਕੇ ਬਹਿ ਜਾ।
ਕੋਈ ਨਾ ਖਾ ਲਾਂਗੇ, ਅੱਗੇ ਤੂੰ ਬਣਾ ਬਣਾ ਦਿੰਦੀ ਆ ਨਾ।
ਖੂਣੇ।
ਇਹਨਾਂ ਦਾ ਕਲੇਸ਼ ਹੀ ਰਹਿੰਦਾ, ਮੈਂ ਕੀ ਕਰਾਂ, ਇਹਨਾਂ ਨੇ ਦੁਖੀ ਕੀਤਾ ਆ।
ਯਾਰ ਤੁਸੀਂ ਸਮਝਾਉਂਦੇ ਨੀ ਕੁਛ ਇਹਨਾਂ ਨੂੰ, ਇੰਨਾ ਬੋਲਦੀ ਹੱਦ ਕੀਤੀ ਇਹਨੇ।
ਪਿੰਕੀ ਏਦਾਂ ਕਰ, ਤੂੰ ਹੁਣ ਤਿਆਰ ਤਾਂ ਹੋ ਹੀ ਗਈ ਆ, ਰੋਟੀ ਵੀ ਖਾ ਲਈ ਆ, ਮੰਮੀ ਨਾਲ ਗੱਲ ਹੋਈ ਤੇਰੀ?
ਹਾਂਜੀ। ਮੰਮੀ ਹੋਣਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਤੁਹਾਨੂੰ ਬਾਅਦ ਚੋਂ ਮਿਲ ਜਾਂਗੇ ਵਿਆਹ ਤੋਂ।
ਚੱਲ ਤੂੰ ਏਦਾਂ ਕਰ ਫਿਰ, ਤੂੰ ਚੱਲ ਚੱਲ, ਤੈਨੂੰ ਛੱਡ ਆਉਣਾ ਫਿਰ, ਚੰਗਾ ਲੱਗਦਾ ਇੱਥੇ ਮੈਂ ਇਕੱਲਾ ਹੈਗਾ, ਇਕੱਲੇ ਕੋ ਕੀ ਤੇਰਾ ਕਿਹੜਾ ਦਿਲ ਲੱਗਦਾ ਪਿਆ। ਚੱਲ ਮੈਂ ਤੈਨੂੰ ਘਰੇ ਛੱਡ ਆਉਣਾ।
ਪਰ ਮੈਂ ਨਹੀਂ ਜਾਣਾ, ਉਹ ਤੰਗ ਕਰਦੇ ਮੈਨੂੰ। ਫਿਰ ਉਹਨਾਂ ਨੇ ਮਸ਼ੀਨ ਵਾਲੀ ਗੱਲ ਕਰਨੀ, ਮੈਂ ਤਾਂ ਇਸ ਚੱਕਰ 'ਚ ਉਹਨਾਂ ਨੂੰ ਫੋਨ ਵੀ ਨਹੀਂ ਕੀਤਾ।
ਚੱਲ ਤੂੰ ਮਸ਼ੀਨ ਦੀ ਟੈਨਸ਼ਨ ਮੈਂ ਤੇਰੀ ਦੂਰ ਕਰ ਦੇਣਾ, ਆਪਾਂ ਹੁਣ ਇੱਥੋਂ ਕਿੱਥੋਂ ਚੱਕ ਕੇ ਲੈ ਕੇ ਜਾਵਾਂਗੇ, ਮਸ਼ੀਨ ਕਿਹੜਾ ਲੱਗ ਗਈ ਆ। ਤੂੰ ਚੱਲ ਉੱਥੇ ਹੈਗੀ ਆ ਤੁਹਾਡੇ ਉੱਥੇ ਦੁਕਾਨ ਹੋਊਗੀ ਕੋਈ ਨਾ, ਮੈਂ ਲੈ ਜਾਊਂਗਾ ਪ੍ਰਾਹੁਣੇ ਨੂੰ ਨਾਲ, ਚੱਲ ਉਹਨਾਂ ਨੂੰ ਮਸ਼ੀਨ ਦਵਾ ਦਾਂਗੇ, ਕੋਈ ਗੱਲ ਨੀ।
ਪਰ ਤੁਸੀਂ ਹੁਣ ਮਸ਼ੀਨ ਦੇ ਦੋਗੇ, ਕੱਲ ਨੂੰ ਅਗਲੇ ਫੇਰ ਕੁਛ ਮੰਗਣਗੇ, ਫੇਰ ਕੀ ਕਹੋਗੇ?
ਤੂੰ ਚੱਲ ਕੋਈ ਗੱਲ ਨਹੀਂ, ਹੁਣ ਜੇ ਮਾੜੀ ਮੋਟੇ ਖਰਚੇ ਨਾਲ ਘਰ 'ਚ ਕਲੇਸ਼ ਨਹੀਂ ਨਾ ਪੈਂਦਾ, ਦਫਾ ਕਰ ਤੂੰ, ਕੋਈ ਨਹੀਂ,
ਪਰ ਜੇ ਇਹਨਾਂ ਜੇ ਮੁੜ ਕੇ ਕੁਛ ਮੰਗਿਆ ਫੇਰ ਨਹੀਂ ਮੈਂ ਜਾਣਾ, ਫਿਰ ਮੈਂ ਘਰੇ ਆ ਜਾਣਾ।
ਤੂੰ ਕੁਛ ਨਹੀਂ ਹੁੰਦਾ, ਕੋਈ ਨਹੀਂ, ਤੂੰ ਐਤਕੀ ਮੇਰੇ ਕਹਿਣ ਤੇ ਚੱਲ ਜਾ ਕੋਈ। ਤੈਨੂੰ ਪ੍ਰਾਹੁਣਾ ਨਹੀਂ ਕੁਛ ਕਹਿੰਦਾ ਨਾ ਹਜੇ?
ਨਹੀਂ, ਉਹ ਤਾਂ ਨਹੀਂ ਕਹਿੰਦੇ, ਪਰ ਜਿਵੇਂ ਦੀਦੀ ਭੜਕਾਉਂਦੇ ਆ ਨਾ, ਫਿਰ ਕਈ ਵਾਰ ਉਹ ਵੀ ਬੋਲਦੇ ਨੇ।
ਚੱਲ ਕੋਈ ਨਹੀਂ, ਫਿਰ ਮੋੜ ਦੇਣਗੇ ਪੈਸੇ ਆਪੇ। ਚੱਲ ਕੋਈ ਗੱਲ ਨਹੀਂ, ਫਿਰ ਹੁਣ ਤਾਂ ਸਾਰ ਤੂੰ, ਕੋਈ ਗੱਲ ਨਹੀਂ, ਆਪਾਂ ਚੱਲਦੇ ਆਂ, ਤੂੰ ਤਿਆਰ ਹੋ ਜਾ ਤੇ ਆਪਾਂ ਘਰੇ ਚੱਲਦੇ ਆਂ, ਠੀਕ ਆ?
ਮੈਂ ਤਿਆਰ ਹੀ ਹਾਂ, ਫਿਰ ਚਲੋ ਚੱਲਦੇ ਆਪਾਂ ਥੋੜ੍ਹੀ ਦੇਰ ਤੱਕ।
ਹਾਂ ਚੱਲ ਫਿਰ ਕੋਈ, ਮੈਂ ਬੂਟ ਪਾ ਲਾਂ ਤੇ ਮਾੜਾ ATM ਲੈ ਲੈਣਾ ਮੈਂ, ਫਿਰ ਉੱਥੇ ਜਿੱਥੇ ਕਹਿਣਗੇ ਦੁਕਾਨ ਤੋਂ ਜਿਹੜੀ ਪਸੰਦ ਆਊਗੀ ਉਹਨਾਂ ਨੂੰ ਲੈ ਲਾਂਗੇ।
ਹਾਂਜੀ, ਠੀਕ ਹੈ, ਤਦ ਤੱਕ ਸਮਾਨ ਪਾ ਲੈਂਦੀ ਹਾਂ ਮੈਂ।
ਹਾਂ ਚੱਲ ਕੋਈ ਗੱਲ ਨਹੀਂ।
ਮੰਮੀ ਤੁਸੀਂ ਇੱਥੇ ਬੈਠੇ ਹੋ?
ਹੋਰ ਮੈਂ ਇੱਧਰ ਬੈਠੀ ਸੀਗੀ ਮੈਂ।
ਮੈਂ ਉੱਧਰ ਦੂਜੇ ਕਮਰੇ ਦੇਖਿਆ, ਮੈਂ ਕਿਹਾ ਉੱਧਰ ਬੈਠੇ ਕਿਤੇ।
ਨਹੀਂ, ਮੈਂ ਇੱਧਰ ਹੀ ਬੈਠੀ।
ਉਹ ਫੋਨ ਆਇਆ ਸੀ ਪਿੰਕੀ ਦਾ, ਆਪਣੇ ਭਰਾ ਨਾਲ ਆ ਰਹੀ ਵੱਡੇ ਨਾਲ।
ਫੇਰ ਹਾਏ, ਉਹ ਵੀ ਨਾਲ ਆਉਣ ਡਿਆ ਆ।
ਆਹੋ ਕਹਿੰਦੀ ਭਾਈ ਨਾਲ ਆ ਰਹੀ ਆ, ਮੈਂ ਗੱਲ ਕਰਕੇ ਜਾਣੀ ਆ।
ਹੁਣ ਕੋਈ ਪੰਗਾ ਖੜਾ ਕਰੂਗਾ ਆਣ ਕੇ ਭਾਵੇਂ।
ਕਾਹਦਾ ਪੰਗਾ ਖੜਾ ਯਾਰ?
ਕਾਹਦਾ ਕੀ, ਉਹ ਕੁੜੀ ਨੇ ਉਹਨੂੰ ਕਹਿ ਤਾ ਮਸ਼ੀਨ ਲਿਆਉਣ ਨੂੰ ਤੇ ਬੋਲੂਗਾ ਹੀ ਆਣ ਕੇ, ਕੁਛ ਕਹੂਗਾ ਤੇ ਸਹੀ ਦੇ।
ਉਹ ਉੱਚ ਬੋਲਣਗੇ, ਹੱਥ ਧਾਰੇ ਦੀ ਗੱਲ ਕੀਤੀ ਹੈ, ਚੱਲ ਏਦਾਂ ਕਿਹੜਾ ਅਸੀਂ ਕੁਛ ਮੰਗ ਰਹੇ ਆ ਉਹਦੇ ਕੋਲ, ਚੱਲ ਤਾਂ ਕਵੇ ਬੰਦਾ ਨਾ।
ਬੇਇੱਜ਼ਤੀ ਜੀ ਵਾਲਾ ਕੰਮ ਹੋ ਜਾਂਦਾ, ਹੋਰ ਗੱਲ ਕੁਛ ਨਹੀਂ ਆ।
ਹੋਰ ਗੱਲ ਕਿਹੜੀ ਹੋਣੀ ਹੈ ਯਾਰ, ਹੋਰ ਕੋਈ ਗੱਲ ਨਹੀਂ ਹੈ ਕਿ ਏਦਾਂ ਦੀ। ਮੈਨੂੰ ਹੁਣੇ ਫੋਨ ਆਇਆ ਸੀ, 15 ਕੁ ਮਿੰਟ ਹੋ ਗਏ ਆ, ਕਹਿੰਦੀ ਮੰਮੀ ਦੇ ਤੇ ਦੀਦੀ ਨੂੰ ਦੱਸ ਦੇਵੇ।
ਭਾਵੇਂ ਉਹਨੂੰ ਦੀਦੀ ਨੂੰ
ਉਹਨੂੰ ਕਿਹਾ ਬੋਲੇ ਨਾ ਫਾਲਤੂ, ਤੈਨੂੰ ਪਤਾ ਭਾਈ ਥੋੜਾ ਜਿਹਾ ਅੜਬ ਜਿਹਾ ਸੁਭਾਅ ਆ ਉਹਦਾ ਵੀ, ਮੁੜ ਕੇ ਤੈਨੂੰ ਪਤਾ ਹੀ ਹੈ।
ਚੱਲ ਨਹੀਂ, ਉਹਦੇ ਸਾਹਮਣੇ ਤਾਂ ਨਹੀਂ ਬੋਲਦੀ ਏਦਾਂ ਗੱਲ ਤਾਂ ਗੱਲ ਕਰਨੀ ਵੀ ਅਗਲਾ ਚੰਗਾ ਜਿਹਾ ਲੱਗਣਾ, ਆਣ ਕੇ ਕਹੂਗਾ ਤੁਸੀਂ ਆਹ ਚੀਜ਼ ਮੰਗੀ ਜਾਂ ਕਿੱਦਾਂ ਬੰਦਾ ਕਹਿ ਹੀ ਦਿੰਦਾ ਆ।
ਹੂੰ ਉਹ ਚੱਲ ਮੰਗਣ ਵਾਲੀ ਤਾਂ ਗੱਲ ਕੋਈ ਨਹੀਂ, ਜਾਂ ਕਹੂਗੇ ਤਾਂ ਭਾਈ ਆਪਾਂ ਆਪ ਹੀ ਗੱਲ ਕਰ ਲਾਂਗੇ, ਉਹ ਸਿਆਣੇ ਆ, ਉਹ ਕਿਹੜਾ ਨਿਆਣੇ ਜਿਹੜੇ ਗੱਲ ਨੀ ਸਮਝਣਗੇ ਸਾਡੀ ਉਹ।
ਬਸ ਉਹਨੂੰ ਤੁਸੀਂ ਕਹਿ ਦਿਓ ਛੋਟੀ ਨੂੰ ਵੀ ਨਾ ਬੋਲੇ, ਜਾਂ ਉਹਨੇ ਬੋਲਿਆ ਫਿਰ ਭਾਜੀ ਕੁਛ ਬੋਲੂਗੇ।
ਚੱਲ ਉਹ ਤੇ ਨਹੀਂ ਬੋਲੂਗੀ ਉਹਨਾਂ ਦੇ ਸਾਹਮਣੇ, ਕੋਈ ਏਦਾਂ ਦੀ ਥੋੜਾ ਗੱਲ ਆ, ਪਰ ਚੰਗਾ ਜਿਹਾ ਨੀ ਲੱਗਦਾ, ਆਪਾਂ ਨੂੰ ਘਾਟਾ ਜਿਹਾ ਆਉਣਾ ਆ।
ਹਾਂ, ਚੱਲ ਕੋਈ ਨਾ, ਗੱਲ ਕਰ ਲੈਣਗੇ ਆਪੇ। ਚੱਲ ਫਿਰ ਮੰਮੀ, ਮੈਂ ਚੱਲਦਾ।
ਚੱਲ ਠੀਕ ਆ ਠੀਕ।
ਹਾਂ।
ਕੀ ਹੋਇਆ?
ਮੈਂ ਤੈਨੂੰ ਤਾਂ ਆਵਾਜ਼ ਮਾਰਨੀ ਆ ਵੀ ਉਹਦੇ ਭਰਾ ਪਰ ਨਿਆਣਾ ਨਾਲ ਆ।
ਤੇ ਫਿਰ ਕੀ ਹੋਇਆ, ਆ ਜੇ, ਮੈਂ ਕਿਹਾ ਡਰਦੀ ਆ।
ਤੂੰ ਬੋਲਣਾ ਨੀ ਉਹਨਾਂ ਸਾਹਮਣੇ।
ਲੈ ਮੈਂ ਕਿਹਾ ਹੁਣ ਚੁੱਪ ਕਰਕੇ ਬੈਠੀ ਰਵਾਂ?
ਤੂੰ ਪਾਗਲ ਆ, ਨਹੀਂ ਬੋਲਣਾ, ਅਗਲੇ ਚੰਗਾ ਨਹੀਂ ਲੱਗਦਾ।
ਲੈ ਕੁਛ ਨਹੀਂ ਹੁੰਦਾ, ਕਿਤੇ ਖਾਣ ਥੋੜੀ ਲੱਗਾ ਆ ਉਹ। ਤੁਸੀਂ ਤਾਂ ਏਦਾਂ ਡਰਦੇ, ਪਤਾ ਨਹੀਂ ਕਿੰਨਾ ਕੁਛ ਤੁਹਾਨੂੰ ਕਹਿਣ ਉਹਨਾਂ ਨੇ।
ਲੈ ਡਰਨੇ ਦੀ ਨੀ ਗੱਲ, ਜੇ ਜਿੰਨੀ ਗੱਲ ਤੈਨੂੰ ਕਿਹਾ ਉਨੀ ਗੱਲ ਤੂੰ ਬੋਲਣਾ ਨੀ ਉਹਨਾਂ ਦੇ ਅੱਗੇ ਬਸ।
ਕੋਈ ਗੱਲ ਨਹੀਂ, ਆਉਂਗਾ ਦੇਖ ਲੈਨੇ ਆ।
ਆਹ ਚੰਗਾ ਨਹੀਂ ਲੱਗਦਾ, ਉਹਨੇ ਆਉਣਾ ਨਾਲ ਲੈ ਕੇ ਫਿਰ ਤਾਂ ਫਿਰ ਅਗਲੀ ਕਹਿਣਗੇ ਏਦਾਂ ਕਹਿੰਦੇ ਏਦਾਂ ਕਹਿੰਦੇ।
ਹਾਂ ਕੋਈ ਗੱਲ ਨਹੀਂ।
ਮੰਮੀ, ਭਾਈ ਨਹੀਂ ਆ ਗਿਆ ਲੱਗਦਾ। ਭਾਈ, ਸਤਿ ਸ਼੍ਰੀ ਅਕਾਲ।
ਠੀਕ ਆ ਮਾਸੀ ਜੀ।
ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ,
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਸਿਹਤਾਂ ਠੀਕ ਆ?
ਵਧੀਆ ਵਧੀਆ ਭਾਈ।
ਠੀਕ ਆ ਜੀ।
ਆ ਗਈ ਆ?
ਹਾਂਜੀ।
ਚੱਲ ਬਹਿ ਜਾ।
ਹੋਰ ਸੁਣਾਓ ਮਾਸੀ ਜੀ, ਠੀਕ ਠਾਕ?
ਵਧੀਆ ਵਧੀਆ, ਆਪਣੀ ਸੁਣਾਓ ਤੁਸੀਂ।
ਇੱਥੇ ਬੈਠੇ ਹੀ ਸਾਰੇ ਜਣੇ ਹੈ ਲੱਗਦਾ।
ਓਦਾਂ ਹੀ ਬੈਠੇ ਸੀ, ਹਵਾ ਲੱਗਦੀ ਸੀ ਇੱਧਰਲੇ ਪਾਸੇ, ਤਾਂ ਕਮਰੇ 'ਚ ਬੈਠੇ ਸੀ ਇੱਥੇ।
ਅੱਛਾ ਠੀਕ ਹੈ, ਠੀਕ।
ਹਾਂ ਚਲੋ
ਹੋਰ ਸੁਣਾਓ?
ਤੁਸੀਂ ਅਚਾਨਕ ਹੀ ਆ ਗਏ ਅੱਜ?
ਮੰਮੀ ਡੈਡੀ ਨਹੀਂ ਆਏ?
ਮੰਮੀ ਡੈਡੀ ਵਿਆਹ ਗਏ ਹੋਏ ਆ, ਤੁਹਾਨੂੰ ਦੱਸਿਆ ਸੀ ਪਿੰਡ ਚਾਚੇ ਦੀ ਕੁੜੀ ਦਾ ਵਿਆਹ ਸੀ।
ਅੱਛਾ ਅੱਛਾ,
ਫਿਰ ਮੈਨੂੰ ਕੰਮ ਕਰਕੇ ਜਾਇਆ ਨਹੀਂ ਗਿਆ ਮੇਰੇ ਕੋਲੋਂ, ਫਿਰ ਉਹਨਾਂ ਦੋਨਾਂ ਨੂੰ ਭੇਜਤਾ ਸੀ।
ਠੀਕ ਆ
ਤੇ ਉਹ ਪਿੰਕੀ ਨੂੰ ਵੀ ਫੋਨ ਕੀਤਾ ਸੀ ਵੀ ਆਈ ਹੈ ਪਿੰਕੀ, ਤੇ ਉਹ ਕਹਿੰਦੇ ਵੀ ਚੱਲ 2-4 ਦਿਨ ਹੁਣ ਸਾਨੂੰ ਲੱਗ ਜਾਣੇ, ਹੁਣ ਕੱਲ ਤਾਂ ਵਿਆਹ ਜੇ, ਪਤਾ ਨਹੀਂ ਫੰਕਸ਼ਨ ਹੈ ਉਹਨਾਂ ਦੇ 2-3 ਦਿਨ ਹਜੇ, ਤੇ ਤਾਂ ਹਜੇ ਲੱਗ ਜਾਣੇ।
ਠੀਕ ਆ।
ਕੋਈ ਨਹੀਂ, ਆਉਂਦੇ ਆਉਂਦੇ ਇੱਥੇ ਲੱਗ ਗਏ ਤੁਹਾਡੇ ਲਾਗੇ।
ਮੈਂ ਆ ਗਿਆ ਆਕਾਸ਼ ਨੂੰ ਪੁੱਛਦੀ, ਮੈਂ ਕਿਹਾ ਆਇਆ ਨੀ ਫੋਨ, ਕਹਿੰਦਾ ਭਾਜੀ ਦਾ ਆਇਆ ਸੀ, ਉਹਨਾਂ ਨੇ ਆਉਣਾ ਤਾਂ ਭਾਜੀ ਨੇ ਛੱਡਣ ਆਉਣਾ ਪਿੰਕੀ ਨੂੰ।
ਹਾਂਜੀ ਹਾਂਜੀ,
ਹਾਂ ਤਾਂ ਕਰਕੇ ਜਾਂ ਤੂੰ ਪਾਣੀ ਲਿਆ ਕੇ ਦੇ ਜਲਦੀ, ਲਿਆ ਠੰਡਾ ਲਿਆ। ਹੋਰ ਸੁਣਾਓ।
ਬਸ ਠੀਕ ਆ। ਤੁਸੀਂ ਰਾਤੀ ਕੱਲ ਬਾਹਰੋਂ ਹੀ ਆ ਗਏ, ਛੱਡ ਆਉਂਦੇ ਅੰਦਰ ਘਰੇ ਆ ਜਾਂਦੇ।
ਉਹ ਯਾਰ ਭਾਈ, ਮੈਨੂੰ ਥੋੜਾ ਜਿਹਾ ਕੰਮ ਜਿਹਾ ਸੀ ਜ਼ਰੂਰੀ, ਮੈਂ ਫਿਰ ਤਾਂ ਕਰਕੇ ਉੱਧਰ ਚੱਲ ਗਿਆ ਸਿੱਧਾ ਹੀ।
ਉਹ ਨਹੀਂ, ਉਹ ਨਹੀਂ ਗੱਲ ਹੈਗੀ, ਤੁਹਾਨੂੰ ਪਤਾ ਆਪ ਤਾਂ ਚੱਲਣਾ ਗਈ ਅਗਾਂਹ ਸ਼ਰੀਕੇ ਵਾਲੇ ਨੇ ਜੀਣ।
ਉਹ ਇਹਨੂੰ ਵੀ ਇਹੀ ਗੱਲ ਤੇਰੇ ਕਹਿਣ ਤੋਂ ਪਹਿਲੋਂ ਸਮਝਾਇਆ ਸੀ ਮੈਂ, ਪੁੱਤ ਅਗਲੇ ਮੈਨੂੰ ਕੋਈ ਆ ਕੇ ਕਹੂਗਾ ਸਿਆਣੀ ਬਿਆਣੀ ਨੂੰ, ਤੂੰ ਇਹ ਸੋਚ ਤੂੰ ਬਾਹਰ ਛੱਡ ਕੇ ਆ ਕੇ ਘਰੇ 2 ਮਿੰਟ ਪਾਣੀ ਪੀਂਦਾ ਤੇ ਪੀ ਕੇ ਆ ਜਾਂਦਾ ਉਸੇ ਵੇਲੇ ਤੋਂ।
ਹਾਂਜੀ ਹਾਂਜੀ, ਉਹੀ ਤਾਂ
ਮੈਂ ਕਿਹਾ ਏਦਾਂ ਚੰਗਾ ਨਹੀਂ ਲੱਗਦਾ ਏਦਾਂ।
ਤਾਂ ਹੀ ਕਰਕੇ ਮੈਂ ਕਿਹਾ ਨਾ ਵੀ।
ਇਹਦੀ ਗਲਤੀ ਆਪਾਂ ਇਹਨੂੰ ਵੀ ਕਹਿੰਦੇ ਵੀ ਗਲਤੀ ਤੇ ਗਲਤੀ ਆ।
ਹਾਂਜੀ ਹਾਂਜੀ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਨਾਲੇ ਰਾਤ ਹੋ ਗਈ ਸੀਗੀ ਨਾ, ਮੈਂ ਕਿਹਾ ਕੱਲੀ ਆ ਗਈ ਆ ਕਿਤੇ, ਇਹਦਾ ਕੋਈ ਫੋਨ ਵੀ ਨਹੀਂ ਸੀਗਾ ਵੀ ਮੈਨੂੰ ਫੋਨ ਕਰ।
ਇਹ ਲੈ ਕੇ ਨਹੀਂ ਗਈ ਫੋਨ, ਇਹ ਪਿਆ ਫੋਨ ਇਹਦਾ ਪਿਆ ਹੀ ਆ ਘਰੇ।
ਉਹ ਮੰਮੀ ਮੈਨੂੰ ਬੋਲੀ ਜਾਂਦੇ, ਤੂੰ ਫੋਨ ਦੇ ਕੇ ਨੀ ਕੁੜੀ ਨੂੰ ਭੇਜਿਆ।
ਮੈਂ ਕਿਹਾ ਤੂੰ ਫੋਨ ਕਿਉਂ ਨੀ ਦੇ ਕੇ ਤੋਰੇ, ਚੱਲ ਬੰਦਾ ਫੋਨ ਫਾਨ ਕਰ ਲੈਂਦਾ। ਇਹਨੂੰ ਪਤਾ ਨੀ ਚੇਤਾ ਭੁੱਲ ਗਿਆ ਕਿ ਜਾਂ ਓਦਾਂ ਹੀ ਪਤਾ ਨੀ ਲੈ ਕੇ ਨੀ ਗਈ, ਪਤਾ ਨੀ ਕੀ ਗੱਲ ਆ।
ਚਲੋ ਕੋਈ ਗੱਲ ਨਹੀਂ ਹੈਗੀ, ਇੱਦਾਂ ਦਾ ਘਰ ਘਰ ਤੈਨੂੰ ਪਤਾ ਚੱਲਦਾ ਹੀ ਰਹਿੰਦਾ, ਪਰ ਇਹ ਹੁੰਦਾ ਵੀ ਚਲੋ ਆਪ ਆਪਾਂ ਸਮਝ ਜਾਂਦੇ ਆ ਗੱਲ, ਲੋਕ ਨਹੀਂ ਨਾ ਸਮਝਦੇ।
ਹੋਰ ਉਹੀ ਗੱਲ ਆ,
ਹੁਣ ਕੱਲ ਨੂੰ ਕੋਈ ਕਹੂਗਾ ਵੀ ਪਤਾ ਨਹੀਂ ਵੀ ਜਵਾਈ ਭਾਈ ਬਾਹਰੋਂ ਮੁੜ ਗਿਆ, ਕਿਤੇ ਇਹਨਾਂ ਦੀ ਗੱਲਬਾਤ ਨਾ ਹੋਈ ਹੋਵੇ।
ਉਹੀ ਗੱਲ ਮੈਂ ਇਹਨਾਂ ਨਾਲ ਸਗੋਂ ਬਹਿਸ ਕੇ ਹਟੀ, ਮੈਂ ਕਿਹਾ ਪੁੱਤ ਏਦਾਂ ਤੂੰ ਬਾਹਰ ਛੱਡ ਕੇ ਆ ਗਿਆ, ਅਗਲੇ ਦੇਖਣ ਵਾਲੇ ਲੋਕੀ ਕਹਿਣਗੇ ਤੂੰ ਬਾਹਰੋਂ ਛੱਡ ਗਿਆ, ਤੂੰ ਘਰ ਚੱਲ ਜਾਂਦਾ।
ਹਾਂਜੀ ਹਾਂਜੀ
ਮੈਂ ਸਗੋਂ ਉਹਨੂੰ ਕੁੜੀ ਨੂੰ ਵੀ ਕਿਹਾ, ਪਿੰਕੀ ਨੂੰ, ਮੈਂ ਕਿਹਾ ਪੁੱਤ ਜੇ ਹਨੇਰਾ ਹੋ ਗਿਆ ਤੈਨੂੰ ਆਉਣ ਨਾ ਦੇਈਂ, ਰਾਤ ਰੱਖ ਲਿਓ। ਮੈਂ ਕਿਹਾ ਤੁਸੀਂ ਸਵੇਰੇ ਸੱਜਰੇ ਭੇਜ ਲਈ। ਮੈਂ ਕਿਹਾ, ਕਹਿੰਦੀ ਠੀਕ ਹੈ ਮੰਮੀ।
ਹਾਂਜੀ ਹਾਂਜੀ,
ਇਹ ਮੁੜ ਕੇ ਪਤਾ ਨੀ ਕਿਤੇ ਬਾਹਰੋਂ ਹੀ ਛੱਡ ਕੇ ਆ ਗਿਆ।
ਠੀਕ ਹੈ ਠੀਕ। ਉਹ ਹੋਰ ਕੋਈ ਗੱਲ ਨਹੀਂ ਹੈਗੀ ਮਾਸੀ ਜੀ, ਬਸ ਏਦਾਂ ਹੀ ਹੁੰਦਾ ਵੀ ਗੁੱਸਾ। ਬੁਲਾ ਲੈਣਾ ਸੀ ਕੁੜੀ ਨੂੰ ਵੀ, ਕਿੱਥੇ ਚਲ ਗਈ ਸੀ ਬਾਹਰ।
ਕੁੜੀ ਇੱਥੇ ਹੀ ਆ। ਮਨਪ੍ਰੀਤ ਆ ਜਾ ਪੁੱਤ ਓਏ, ਆ ਜਾ ਮੇਰੇ ਪੁੱਤ।
ਚੱਲ ਠੀਕ ਆ ਪਿੰਕੀ, ਤੂੰ ਜਾ ਚਾਹ ਪਾਣੀ ਬਣਾ, ਹੁਣ ਘਰੇ ਆ ਗਈ, ਆਪਣੀ ਜ਼ਿੰਮੇਵਾਰੀ ਸਾਂਭੋ ਆਪਣੀ।
ਚੱਲ ਬਣਾ ਮੇਰੇ ਪੁੱਤ ਚਾਹ, ਠੀਕ ਆ?
ਹਾਂਜੀ ਹਾਂਜੀ। ਉਹ ਨਾਲੇ ਹੁਣ ਚਲੋ ਮੈਂ ਤਾਂ ਕਹਿ ਤਾ ਵੀ ਹੁਣ ਵੀ ਚਲੋ ਉਹਦੇ ਸਾਹਮਣੇ ਆਪਾਂ ਕੀ ਗੱਲ ਕਰਨੀ ਆ, ਉਹ ਹਜੇ ਹੈਗੀ ਆ, ਉਹਦੀ ਉਮਰ ਘੱਟ ਆ। ਤੁਸੀਂ ਹੁਣ ਜਿਹੜੀ ਵੀ ਗੱਲ ਹੁੰਦੀ ਆ ਨਾ, ਮੇਰੇ ਨਾਲ ਕਰਿਆ ਕਰੋ ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ।
ਕੀ ਗੱਲ ਹੋਈ ਪੁੱਤ, ਕਾਹਦੀ ਗੱਲ ਹੋਈ?
ਉਹ ਮੈਨੂੰ ਹੁਣੇ ਅੱਜ ਜਾ ਕੇ ਕਹਿ ਰਹੀ ਸੀਗੀ ਵੀ ਨਾ ਕਿ ਮੰਮੀ ਹੁਣੀ ਕਹਿੰਦੇ ਆ ਵੀ ਮਸ਼ੀਨ ਚਾਹੀਦੀ, ਕੱਪੜੇ ਧੋਣ ਵਾਲੀ ਮਸ਼ੀਨ, ਵਾਸ਼ਿੰਗ ਮਸ਼ੀਨ ਖਰਾਬ ਆ।
ਉਹ ਪੁੱਤ ਏਦਾਂ ਨਹੀਂ ਸੀ ਕਿਹਾ, ਮਨਪ੍ਰੀਤ ਨੇ ਕਿਤੇ ਕਹਿਤਾ ਵੀ ਭਾਬੀ ਤੂੰ ਏਦਾਂ ਕਰੀ ਵੀ ਮੇਰੀ ਸੈਲਰੀ ਨਹੀਂ ਆਈ ਉੱਥੋਂ।
ਹਾਂਜੀ ਹਾਂਜੀ।
ਤੇ ਚੱਲ ਵੀ ਵੀਰੇ ਨੂੰ ਆਪਣੇ ਨੂੰ ਕਹਿ ਦੀ ਵੀ ਮਸ਼ੀਨ ਲੈ ਦੂਗਾ, ਫਿਰ ਮੈਂ ਵੀ ਉਧਾਰੇ ਲੈਣੇ ਪੈਸਿਆਂ ਕਰਕੇ।
ਹਾਂਜੀ ਹਾਂਜੀ।
ਵੀ ਚੱਲ ਆਊਗੀ ਤੇ ਸੈਲਰੀ ਦੇ ਦੇਵਾਂਗੇ। ਫਿਰ ਕਹਿੰਦੀ ਵੀ ਵਿਆਹ ਕੀਤਾ ਆਪਾਂ ਵੀ, ਵੀ ਹੱਥ ਟੈਟ ਹੋਇਆ ਆ।
ਉਹ ਤਾਂ ਤੁਹਾਨੂੰ ਪਤਾ ਹੀ ਆ ਮਾਸੀ ਜੀ, ਘਰ ਘਰ ਦਾ ਏਦਾਂ ਹੀ ਹੁੰਦਾ ਹਾਲ।
ਉਹੀ ਗੱਲ ਘਰੋਂ ਘਰੀ, ਮੈਂ ਪੁੱਤ ਆਪਣਾ ਵੀ ਟੈਟ ਹੋਇਆ, ਉਹਨੂੰ ਏਦਾਂ ਸਾਰਿਆਂ ਦੇ ਘਰੋਂ ਘਰੀ ਇਹੀ ਹਾਲ ਆ। ਏਦਾਂ ਇਹਨੇ ਕਿਹਾ ਸੀ, ਇਹਨੇ ਉਦਾਂ ਤਾਂ ਅਸੀਂ ਵੀ ਮੰਗਿਆ ਨਹੀਂ ਕੁਛ ਪੁੱਤ, ਤੈਨੂੰ ਪਤਾ ਅਸੀਂ ਪਹਿਲੋਂ ਨਾ ਕੁਛ ਮੰਗਿਆ, ਹੁਣ ਕੀ ਮੰਗਣਾ ਆ।
ਨਹੀਂ, ਉਹੀ ਤਾਂ ਗੱਲ ਆ ਫਿਰ ਮਾਸੀ ਜੀ, ਮੈਂ ਤਾਂ ਕਹਿੰਦਾ ਜੋ ਚਾਹੀਦਾ ਤੁਸੀਂ ਮੇਰੇ ਨਾਲ ਗੱਲ ਕਰੋ।
ਉਹ ਤੇ ਪੁੱਤ ਆਪਾਂ ਦੀ ਚੀਜ਼ ਮੰਗੀ ਨਹੀਂ ਨਾ, ਮੈਂ ਕਹਿੰਦੀ ਇਹੋ ਜਿਹੇ ਗੱਲਾਂ, ਠੀਕ ਆ, ਆਪਾਂ ਨੂੰ ਨਾ ਪਸੰਦ ਹੀ ਇਦਾਂ ਦੇ ਕੰਮ ਆ।
ਵੀਰੇ, ਵੈਸੇ ਇੰਨੀ ਕੋਈ ਮਹਿੰਗੀ ਚੀਜ਼ ਹੈ ਨਹੀਂ ਜਿੰਨੀ ਤੁਸੀਂ ਕਹਿੰਦੇ ਹੋ।
ਚੁੱਪ ਕਰ ਭਾਈ, ਮੂਹਰੇ ਬੋਲੀ ਜਾਂਦੀ ਆ। ਤੈਨੂੰ ਮੈਂ ਪਹਿਲੇ ਹੀ ਕਿਹਾ ਸੀ ਵੱਡਿਆਂ ਸਾਹਮਣੇ ਨਹੀਂ ਬੋਲੀਦਾ ਹੁੰਦਾ।
ਪੁੱਤ ਚੁੱਪ, ਵੱਡਿਆਂ ਦੇ ਅੱਗੇ ਨਹੀਂ ਬੋਲੀਦਾ ਹੋਈਦਾ, ਠੀਕ ਹੈ।
ਨਿਆਣੀ ਆ, ਨਿਆਣੀ ਬਣ ਕੇ ਰਹਿ।
ਜਿੱਦਾਂ ਗੱਲ ਮਹਿੰਗੀ ਸਸਤੀ ਦੀ ਨਹੀਂ ਹੈਗੀ ਭੈਣੇ, ਜਿੱਦਾਂ ਪਿੰਕੀ ਆ ਮੇਰੇ ਵਾਸਤੇ ਉਦਾਂ ਹੀ ਤੂੰ ਆ। ਬਸ ਇਹ ਆ ਕਿ ਚੀਜ਼ ਮੁੱਲ ਨਹੀਂ ਹੁੰਦਾ ਚੀਜ਼ ਦਾ, ਕਰਕੇ ਟਾਈਮ ਹੁੰਦਾ, ਕਿਸੇ ਵੇਲੇ ਲਿੱਤੀ ਜਾਂਦੀ ਹੈ, ਕਿਸੇ ਵੇਲੇ ਨਹੀਂ ਲਿੱਤੀ ਜਾਂਦੀ।
ਉਹੀ ਗੱਲ ਆ, ਕਿਸੇ ਵੇਲੇ ਘਰੇ ਨਹੀਂ ਵੀ ਕੁਛ ਹੁੰਦਾ, ਇਹ ਕੋਈ ਕਿਹੜੀ ਗੱਲ ਹੈ, ਘਰਾਂ ਵਰਗੇ ਘਰ ਆ ਸਾਰਿਆਂ ਦੇ।
ਹੁਣ ਜੇ ਮਹਿੰਗੀ ਸਸਤੀ ਦੀ ਗੱਲ ਹੁੰਦੀ ਤਾਂ ਤੁਸੀਂ ਵੀ ਲੈ ਹੀ ਲੈਣੀ ਸੀ, ਠੀਕ ਹੈ ਕਿ ਨਹੀਂ?
ਆਹੋ,
ਉਹਦਾ ਹੁਣ ਗੱਲ ਚੋਂ ਗੱਲ ਬਣੀ ਆ ਵੀ ਚੱਲ ਕੋਈ ਗੱਲ ਨਹੀਂ, ਆਪਾਂ ਮੈਂ ਤੇ ਤਾਂ ਨਹੀਂ ਉੱਥੋਂ ਲੈ ਕੇ ਆਏ ਵੀ ਇੰਨੀ ਦੂਰੋਂ ਕਿਰਾਇਆ ਪੈ ਜਾਣਾ ਸੀਗਾ, ਮੈਂ ਆਕਾਸ਼ ਨੂੰ ਨਾਲ ਲੈ ਜਾਂਦਾ ਵਾਂ, ਜਿੱਥੋਂ ਇਹਨੂੰ ਕੋਈ ਜਾਣਦਾ ਤਾਂ ਦੋਸਤ ਤੇ ਉਹਦੇ ਕੋਲੋਂ ਚੱਲ ਆਪਾਂ ਮਸ਼ੀਨ ਲੈ ਲੈਂਦੇ ਆ। ਕੋਈ ਗੱਲ ਨਹੀਂ, ਤੁਸੀਂ ਜਿੱਦਾਂ ਮੋੜੋਗੇ ਜਾਂ ਜਿੱਦਾਂ ਵੀ ਤੁਹਾਡਾ ਠੀਕ ਲੱਗੂਗਾ ਤੁਸੀਂ ਉੱਦਾਂ ਕਰ।
ਉਹ ਤੇ ਪੁੱਤ ਕੋਈ ਨੀ, ਇਹ ਤਾਂ ਕਹਿੰਦੀ ਮੈਂ ਵੀ ਜਾ ਕੇ ਹੁਣ ਮੈਂ ਸੈਲਰੀ ਲੈਣ ਵਾਲੀ ਤੇ ਜਮਾ ਹੀ ਆ, ਕੋਈ ਨੀ ਮੈਂ ਭੇਜ ਦੇਣੇ ਨਾਲ ਹੀ ਆਂਦੀ ਤੁਸੀਂ ਦੇ ਦਿਓ, ਹੋਰ ਗੱਲ
ਨਾ ਮੇਰਾ ਕੰਮ ਬੰਦ ਕਰਕੇ ਥੋੜੀ ਦਿੱਕਤ ਆ ਗਈ, ਨਹੀਂ ਤਾਂ ਤੁਹਾਨੂੰ ਪਤਾ।
ਨਹੀਂ, ਕੋਈ ਗੱਲ ਨਹੀਂ ਹੈਗੀ ਵੀ ਇੱਦਾਂ ਦਾ ਕੋਈ ਵੀ, ਮੈਂ ਤਾਂ ਸਿਰਫ ਤਾਂ ਉਹਦੇ ਨਾਲ ਆਇਆ ਵੀ ਚਲੋ ਤਾਂ ਕਿੱਦਾਂ ਦੀ ਕੋਈ ਵੀ ਗਾਹ ਤੋਂ ਗੱਲ ਆ, ਕਿਸੇ ਚੀਜ਼ ਦੀ ਲੋੜ ਆ, ਜਦੋਂ ਰਿਸ਼ਤੇਦਾਰੀ ਕਾਹਦੇ ਵਾਸਤੇ ਹੁੰਦੀ ਆ, ਮਿਲਣ ਵਾਸਤੇ, ਵਰਤਣ ਵਾਸਤੇ ਹੁੰਦੀ।
ਕੁਛ ਨੀ ਏਦਾਂ ਦੀ ਕੋਈ। ਉਹ ਤੇ ਏਦਾਂ ਹੀ ਆ ਪੁੱਤ, ਹੱਥਦਾਰ ਚੀਜ਼ ਦੀ ਕਿਹੜੀ ਗੱਲ ਹੁੰਦੀ ਆ, ਆਪਾਂ ਰਿਸ਼ਤੇਦਾਰ ਆਪ ਇਹੀ ਕਰਕੇ ਹੁੰਦੇ ਆ।
ਹਾਂਜੀ ਹਾਂਜੀ, ਉਹ ਤਾਂ ਪਤਾ ਤੁਹਾਨੂੰ ਪਤਾ ਹਜੇ ਤਾਂ ਹੁਣ ਜੇ ਵਿਆਹ ਹੋਇਆ, ਦਿਮਾਗ ਉਨਾ ਕੀ ਹੁੰਦਾ ਅੱਜ ਕੱਲ੍ਹ ਬੱਚਿਆਂ ਦਾ।
ਆਹੋ, ਉਹ ਤਾਂ ਫਿਰ ਪਤਾ ਕੀ, ਮੇਰੀ ਸਿਹਤ ਨੀ ਠੀਕ ਰਹਿੰਦੀ, ਉਹਦੇ ਕੋਲ ਹੱਥ ਨਾਲ ਕੱਪੜੇ ਧੋਂਦੀ ਆ, ਫਿਰ ਆਕਾਸ਼ ਕਹਿੰਦਾ ਮੰਮੀ ਇਹਨੇ ਤੇ ਚੱਲ ਜਾਣਾ ਤੇ ਉਹਦੇ ਕੋਲ ਹੱਥ ਨਾਲ ਧੋ ਨੀ ਹੋਇਆ ਕਰਨੇ।
ਉਹ ਤਾਂ ਚਲੋ ਮੈਂ ਸਮਝ ਗਿਆ ਤੁਹਾਡੀ ਗੱਲ, ਮੈਂ ਉਹੀ ਤੁਹਾਨੂੰ ਸਮਝਦਾ ਨਾ ਵੀ ਜੋ ਵੀ ਕੋਈ ਗੱਲ ਹੈਗੀ ਆ, ਤੁਹਾਨੂੰ ਲੱਗਦਾ ਵੀ ਆਹ ਚੀਜ਼ ਦੀ ਆਪਾਂ ਨੂੰ ਲੋੜ ਆ ਜਾਂ ਚਲੋ ਲੋੜ ਪਵੇ ਨਾ ਪਹਿਲੀ ਗੱਲ ਤੇ, ਜੇ ਕਦੇ ਕੋਈ ਲੋੜ ਪੈਂਦੀ ਆ ਨਾ ਤਾਂ ਤੁਸੀਂ ਹਾਂ ਮੇਰੇ ਨਾਲ ਸਿੱਧੀ ਗੱਲ ਕਰ ਲਓ ਵੀ ਭਾਜੀ ਏਦਾਂ ਜ਼ਰੂਰਤ ਆ, ਕਿਉਂਕਿ ਹੁਣ ਅੱਜ ਤੁਹਾਨੂੰ ਲੋੜ ਆ, ਕੱਲ੍ਹ ਨੂੰ ਮੈਨੂੰ ਵੀ ਲੋੜ ਪੈ ਸਕਦੀ ਕਿਸੇ ਚੀਜ਼ ਵਾਸਤੇ।
ਹਾਂ, ਉਹੀ ਤਾਂ ਗੱਲ ਆ ਨਾ, ਚਲੋ ਰੱਬ ਕੋਈ ਨੀ ਘਰੇ ਚੀਜ਼ ਦੇਵੇ ਮਹਾਰਾਜ ਸਭ ਨੂੰ ਦਵੇ। ਉਹ ਹਰ ਬੰਦੇ ਨੂੰ ਲੋੜ ਪੈਂਦੀਆਂ ਪੁੱਤ, ਇਹ ਕਿਹੜੀ ਗੱਲ ਆ।
ਹਾਂਜੀ ਹਾਂ, ਤਾਂ ਹੀ ਮੈਂ ਕਿਹਾ ਵੀ ਕੋਈ ਗੱਲ ਨਹੀਂ। ਉਹ ਹੁਣ ਬੱਚੀ ਦਿਮਾਗ ਉਹਦਾ ਉਨਾ ਕੀ ਆ ਵੀ ਉਹ ਗੱਲ ਨੂੰ ਜ਼ਿਆਦਾ ਲੈ ਜਾਂਦੀ ਵੀ ਪਤਾ ਨਹੀਂ ਮੇਰੇ ਕੋਲ ਕਿਉਂ ਮੰਗੀ ਜਾਂਦੇ, ਕਿਉਂ ਮੰਗੀ ਜਾਂਦੇ। ਚਲੋ ਕੋਈ ਗੱਲ ਨਹੀਂ, ਉਹਨੂੰ ਵੀ ਮੈਂ ਸਮਝਾਇਆ।
ਇਹ ਤਾਂ ਹੈਗਾ ਪੁੱਤ, ਬਟ ਮੈਂ ਉਹਨੂੰ ਪਹਿਲੀ ਗੱਲ ਤਾਂ ਉਹਨੂੰ ਪੁੱਛ ਲਈ ਬੇਸ਼ੱਕ ਵੀ ਮੈਂ ਅੱਜ ਤੱਕ ਕਦੀ ਉਹਨੂੰ ਕੁਛ ਗੱਲ ਕੀਤੀ ਨੀ ਉਹਦੇ ਨਾਲ ਕੋਈ ਇਹੋ ਜਿਹੀ ਗੱਲ।
ਚਲੋ ਕੋਈ ਗੱਲ ਨਹੀਂ ਮਾਸੀ ਜੀ, ਜੋ ਹੋ ਗਿਆ ਉਹਨੂੰ ਛੱਡੋ, ਹੁਣ ਤੁਸੀਂ ਮਸ਼ੀਨ ਦੀ ਗੱਲ ਹੈ ਉਹ ਮੈਂ।
ਆਹੋ, ਮੈਨੂੰ ਤਾਂ ਕੋਈ ਨੀ, ਜਿੱਦਾਂ ਦੀ ਮੈਨੂੰ ਮਨਪ੍ਰੀਤ ਉਦਾਂ ਦੀ ਮੈਨੂੰ ਉਹ ਆ, ਮੈਨੂੰ ਤਾਂ ਕੋਈ ਫਰਕ ਹੀ ਨਹੀਂ ਹੈਗਾ ਕੋਈ ਏਦਾਂ ਦਾ ਕੋਈ।
ਹਾਂਜੀ ਹਾਂਜੀ, ਨਹੀਂ ਨਹੀਂ, ਠੀਕ ਹੈ ਮਾਸੀ ਜੀ, ਕੋਈ ਗੱਲ ਨਹੀਂ। ਹੁਣ ਮੈਂ ਜਾਣਾ ਆਕਾਸ਼ ਨਾਲ ਤੇ ਮੈਂ ਉੱਥੋਂ ਲੈ ਕੇ ਫਿਰ ਮੈਂ ਉੱਧਰੋਂ ਹੀ ਚੱਲ ਜਾਣਾ ਵਾ ਤੇ ਮੈਂ ਘਰੇ ਨਹੀਂ ਆ ਹੋਣਾ ਮੇਰੇ ਕੋਲ ਵਾਪਸ।
ਕਿਉਂ ਪੁੱਤ, ਰੋਟੀ ਰੂਟੀ ਖਾ ਕੇ ਜਾਈਂ ਤੂੰ, ਏਦਾਂ ਕਿੱਦਾਂ?
ਨਹੀਂ ਨਹੀਂ ਮਾਸੀ ਜੀ, ਪਤਾ ਕੀ, ਮੰਮੀ ਹੁਣੀ ਹੁਣ ਉੱਥੇ ਗਏ ਆ ਨਾ, ਫਿਰ ਮਗਰੋਂ ਘਰੇ ਫਿਰ ਕੋਈ ਹੈ ਨਹੀਂ।
ਤੇ ਰੋਟੀ ਖਾ ਕੇ ਚੱਲ ਜਿਓ।
ਕੋਈ ਨਹੀਂ, ਮੰਮੀ ਹੁਣੀ ਆਣਗੇ ਫਿਰ ਮੈਂ ਇੱਕ ਵਾਰੀ ਫਿਰ ਗੇੜਾ ਮਾਰ ਜੂੰਗਾ। ਹੁਣ ਤਾਂ ਮੈਂ ਜਲਦਬਾਜ਼ੀ 'ਚ ਆਇਆ, ਮੈਂ ਕਿਹਾ ਚੱਲ ਇੱਕ ਵਾਰੀ ਇਹਨੂੰ ਘਰੇ ਛੱਡਣਾ ਵੀ ਕੁੜੀਆਂ ਜਦੋਂ ਇੱਕ ਵਾਰੀ ਘਰੋਂ ਤੋਰ ਦਿੰਦੀਆਂ ਨਾ, ਆਪਣੇ ਘਰੇ ਹੀ ਚੰਗੀਆਂ ਲੱਗਦੀਆਂ।
ਉਹ ਤਾਂ ਹੈ ਤਾਂ ਪੁੱਤ ਏਦਾਂ ਹੀ ਆ।
ਉਹ ਤਾਂ ਹੈ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ।
ਚਲ ਠੀਕ ਹੈ ਮੇਰੇ ਪੁੱਤ, ਚਲ ਠੀਕ।
ਠੀਕ ਹੈ, ਚਲ ਆ ਜਾ ਆਕਾਸ਼, ਫਿਰ ਮੈਨੂੰ ਦੱਸ ਦੇ ਕਿਹੜੀ ਦੁਕਾਨ ਆ ਤੇ ਫਿਰ ਕੋਈ ਗੱਲ ਨਹੀਂ, ਫਿਰ ਤੁਸੀਂ ਕਰ ਲਓ।
ਚਲੋ ਚੱਲੀਏ।
ਚਲ ਠੀਕ ਹੈ ਮੇਰੇ ਪੁੱਤ।
ਠੀਕ ਹੈ ਭਾਈ।
ਚਲ ਆਇਆ ਯਾਰ ਆਕਾਸ਼, ਫਿਰ ਤੈਨੂੰ ਪਤਾ ਨਹੀਂ ਜਾਣਾ ਹੈ।
ਚਲੋ ਚਲੋ ਭਾਜੀ ਫਿਰ।
ਫਿਰ ਕਿੱਥੇ ਚੱਲੇ ਤੁਸੀਂ?
ਮੈਂ ਚੱਲਿਆ ਪਿੰਕੀ, ਵਾਸ਼ਿੰਗ ਮਸ਼ੀਨ ਦੇ ਦੋਸਤ ਹੈਗਾ ਇੱਕ, ਉਹਦੇ ਕੋਲ ਦਿਖਾ ਕੇ ਚੱਲ ਮੈਂ ਭੇਜ ਦਿੰਦਾ ਵਾ।
ਹਾਂਜੀ, ਰਹਿਣ ਦੇਣਾ ਸੀ, ਕੀ ਲੋੜ ਸੀ ਮਸ਼ੀਨ ਦੀ?
ਉਹ ਚੱਲ ਕੋਈ ਗੱਲ ਨਹੀਂ, ਫੇਰ ਹੁਣ ਆਪਣਾ ਰਿਸ਼ਤੇਦਾਰੀ ਹੈ, ਕੋਈ ਗੱਲ ਨੀ।
ਤੇ ਨਾਲ ਰੋਟੀ ਤਾਂ ਖਾ ਕੇ ਜਾਂਦੇ।
ਰੋਟੀ ਹੁਣ ਮੈਂ ਆ ਕੇ ਖਾਊਂਗਾ, ਕੋਈ ਨਹੀਂ, ਮੈਂ ਦੁਬਾਰਾ ਚੱਲ ਜਾਣਾ ਘਰੇ, ਮੰਮੀ ਹੁਣੀ ਤੈਨੂੰ ਪਤਾ ਘਰੇ ਨਹੀਂ ਹੈਗੇ।
ਭਾਈ ਨੂੰ ਮੈਂ ਕਹੀ ਜਾਂਦਾ ਰੋਟੀ ਖਾ ਕੇ ਜਾਇਓ, ਕਹਿੰਦੇ ਮੈਂ ਅੱਜ ਕੰਮ ਤੇ ਜਾਣਾ।
ਕੋਈ ਨੀ, ਅੱਧਾ ਘੰਟਾ ਰੋਟੀ ਖਾ ਕੇ ਚੱਲ ਜਾਓ।
ਚੱਲ ਕੋਈ ਗੱਲ ਨਹੀਂ, ਫੇਰ ਆਊਂਗਾ। ਚੱਲ ਠੀਕ ਆ।
ਮੰਮੀ ਪਹਿਲਾਂ ਤੁਸੀਂ ਮੇਰੀ ਗੱਲ ਸੁਣੋ, ਪਹਿਲਾਂ ਤੁਸੀਂ ਆਪਣੇ ਸਮਝਾਓ, ਤੁਸੀਂ ਮੇਰੀ ਹਰ ਸਾਹਮਣੇ ਬੇਇੱਜ਼ਤੀ ਕਰੀ ਜਾਂਦੇ ਹੋ।
ਕੀ ਹੋ ਗਿਆ ਹੁਣ, ਕੀ ਹੋਇਆ?
ਲੈ ਤੁਸੀਂ ਵੀਰਾ ਆਇਆ ਉਹਦੇ ਸਾਹਮਣੇ ਤੁਸੀਂ ਮੇਰੀ ਬੇਇੱਜ਼ਤੀ ਕਰਤੀ, ਆਕਾਸ਼ ਉਹ ਮੈਨੂੰ ਬੋਲਣਾ ਪਿਆ, ਮੈਂ ਹੀ ਸੀ ਇਕੱਲੀ ਬੋਲਦੀ ਬਸ।
ਹੁਣ ਮੈਂ ਉੱਥੇ ਉਹ ਬਗਾਨੇ ਸਾਹਮਣੇ ਕੀ ਮੈਂ ਕਰਨੀ, ਆਪਣੀ ਬੇਇੱਜ਼ਤੀ ਕਰਾਉਣੀ ਤੁਹਾਡੇ ਕੋਲ, ਤੁਹਾਡੇ ਸਾਹਮਣੇ ਮੈਂ।
ਤੇ ਤੁਸੀਂ ਮੇਰੀ ਬੇਇੱਜ਼ਤੀ ਕਰਦੀ ਸਾਰੇ ਪਾਸੇ, ਹੁਣ ਫਿਰ ਮੈਂ ਹੀ ਜਿੱਦਾਂ ਇਕੱਲੀ ਬੋਲਦੀ ਸੀਗੀ।
ਨਿਆਣੇ ਨੂੰ ਤੇ ਨਿਆਣੇ ਕਹਿਣਾ, ਸਿਆਣੇ ਨੂੰ ਝੂਠ ਅਗਲਾ ਕਰ ਜਾਂਦਾ ਫਿਰ।
ਲੈ ਮੈਨੂੰ ਨੀ ਚੰਗਾ ਲੱਗਦਾ, ਮੈਂ ਨਾ ਇੰਨਾ ਕੁਝ ਬੋਲਦੀ ਸੀ, ਪਰ ਤੁਸੀਂ ਫਿਰ ਵੀ ਮੇਰੀ ਬੇਇੱਜ਼ਤੀ, ਤੂੰ ਹੀ ਚੁੱਪ ਕਰ ਜਾ, ਤੂੰ ਹੀ ਚੁੱਪ।
ਇਹ ਵੀ ਸੋਚਿਆ ਤੁਸੀਂ?
ਮੈਂ ਕੁਝ ਗਲਤ ਵੀ ਨਹੀਂ ਕਿਹਾ ਸੀਗਾ।
ਗਲਤ ਤੇ ਨਹੀਂ ਕਿਹਾ, ਮੈਂ ਵੀ ਮੰਨਦੀ ਨਹੀਂ ਕਿਹਾ, ਤੇ ਚੰਗਾ ਨੀ ਲੱਗਦਾ।
ਉਹ ਜ਼ਿਆਦਾ ਭਰਾ ਭਰਾ ਕਰਦੀ ਫਿਰਦੀ, ਉਹਨੂੰ ਮੈਂ ਸੂਤ ਕਰਦੀ ਆਂ, ਭਰਾ ਤਾਂ ਹੁਣ ਚਲਾ ਗਿਆ ਨਾ ਉਹਦਾ।
ਚੱਲ ਜੋ ਮਰਜ਼ੀ ਕਰੋ, ਮੈਂ ਨਹੀਂ ਕਹਿੰਦੀ ਤੁਹਾਨੂੰ।
ਜ਼ਿਆਦਾ ਭਰਾ ਵਾਲੀ ਬਣੀ ਫਿਰਦੀ ਆ।
ਹਾਂ,
ਕਿ 10,000 ਦੀ ਮਸ਼ੀਨ ਦੇ ਦਿੰਦਾ ਤਾਂ ਕੀ ਹੋਣ ਲੱਗਾ ਸੀ, ਕੁਝ ਘਟਣ ਲੱਗਾ ਸੀ ਉਹਨਾਂ ਦਾ?
ਚੱਲ ਹੁਣ ਲੈ ਕੇ ਦੇ ਗਿਆ ਨਾ,
ਲੈ ਫਿਰ ਇੰਨੇ ਸੁਣਾਉਣ ਦੀ ਲੋੜ ਨਹੀਂ ਸੀ ਨਾ ਜੇ ਦੇ ਗਿਆ ਤਾਂ।
ਚੱਲ ਕੁਛ ਨੀ ਹੁੰਦਾ, ਹੁਣ ਰੌਲਾ ਨੇ ਬਾਅਦ ਚੁੱਪ ਕਰ ਜਾ, ਹੁਣ ਸ਼ਾਂਤੀ ਦਿਮਾਗ ਰੱਖਿਆ ਕਰ ਤੂੰ ਵੀ ਜਰਾ ਕੁ।
ਤੇ ਤੁਸੀਂ ਮੈਨੂੰ ਨਾ ਬੋਲਿਆ ਕਰੋ, ਹਾਂ ਤਾਂ ਮੈਨੂੰ ਹੀ ਬੋਲੀ ਜਾਇਆ ਕਰੋ।
ਅਗਲੇ ਸਿਆਣੇ ਮੈਣੇ ਦੀ ਫਿਰ ਇੱਜ਼ਤ ਲਾਉਣ ਦੇ ਫਾਇਦਾ ਕੀ ਹੋਣਾ, ਕਹਿਣਾ ਇਹ ਮੰਗਦੇ ਇਹ ਮੰਗਦੇ, ਅਸੀਂ ਇਸੇ ਕਰਕੇ ਮੈਂ ਤਾਂ ਕੋਈ ਚੀਜ਼ ਨਹੀਂ ਮੰਗਦੀ ਨੀ ਕੋਈ।
ਤੇ ਮੈਂ ਹੀ ਬੁਰੀ ਬਣ ਗਈ ਆ ਨਾ ਮਤਲਬ ਫਿਰ ਉਹਨਾਂ ਸਾਹਮਣੇ ਨਾ ਤੁਸੀਂ ਸਾਰੇ ਸਹੀ ਹੋ ਗਏ। ਹੁਣ ਤੁਸੀਂ ਚੁੱਪ ਰਹੋ, ਹੁਣ ਉਹਨੂੰ ਮੈਂ ਦੱਸੂੰਗੀ।
ਚੱਲ ਠੀਕ ਆ, ਤੂੰ ਦੱਸ ਲਈ ਜੋ ਦੱਸਣਾ।